ਸਭ ਤੋਂ ਵੱਡੀ ਗੱਲ ਇਹ ਹੈ ਕਿ ਕੀ ਲੋਕ ਜਿਹੜੀ ਆਪਣੀ ਮਤ ਦਾ ਦਾਨ ਕਰਦੇ ਨੇ, ਜਦੋਂ ਉਹ ਬਟਨ ਦੱਬਦੇ ਨੇ ਤਾਂ ਉਹ ਸਾਰੀਆਂ ਚੀਜ਼ਾਂ ਧਿਆਨ ਦੇ ਵਿੱਚ ਰੱਖਦੇ ਨੇ ਜਾਂ ਨਹੀਂ ਰੱਖਦੇ। ਸਿਆਸਤ ਦਾ ਇਹ ਰੰਗ ਬੜਾ ਸਮਝਣ ਵਾਲਾ ਹੁੰਦਾ ਹੈ ਕਿ ਵੋਟਾਂ ਲੈਣ ਦੇ ਲਈ ਅਕਸਰ ਇੱਕ ਗੱਲ ਕਹੀ ਜਾਂਦੀ ਹੈ ਕਿ ਕੀੜੀਆਂ ਦੇ ਘਰ ਦੇ ਵਿੱਚ ਨਰੈਣ ਆਉਣਗੇ, ਤਾਂ ਉਹੀ ਹਾਲ, ਉਹੀ ਆਲਮ ਜਿਹੜਾ ਹੈਗਾ ਇਸ ਵੇਲੇ Punjab ਦੀ ਸਿਆਸਤ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਕਿ ਲੱਗਦਾ ਕਿ ਲੋਕ ਫੈਸਲਾ ਕਰਨ ਦੇ ਲਈ ਤਿਆਰੀ ਕਰ ਚੁੱਕੇ ਨੇ, ਤਾਂ ਉਹਨਾਂ ਦੇ ਨਤੀਜੇ 4 ਜੂਨ ਨੂੰ ਸ਼ਾਇਦ ਦੇਖਣ ਨੂੰ ਮਿਲ ਜਾਣ ਉਸ ਤਰੀਕੇ ਨਾਲ?
ਅਸੀਂ ਇਹ ਕਹਿ ਦਈਏ ਕਿ ਫੈਸਲਾ ਕੁਨ ਫੈਸਲੇ ਕੁਨ ਪੋਜੀਸ਼ਨ ਦੇ ਵਿੱਚ Punjab ਦਾ ਵੋਟਰ ਪਹੁੰਚ ਗਿਆ ਹੈ, ਸ਼ਾਇਦ ਇਹ ਸੱਚਾਈ ਨਹੀਂ ਹੋਏਗੀ। ਇੱਕ ਚੀਜ਼ ਜੋ ਇਸ ਵਾਰੀ ਮੈਂ ਮਹਿਸੂਸ ਕਰ ਰਿਹਾ ਕਿ ਜੋ ਪਹਿਲਾਂ ਬਹੁਤ ਵੱਡੇ ਲਾਰੇ ਲਾ ਕੇ ਧਰਮ ਦੇ ਨਾਂ ਤੇ, ਖਿੱਤੇ ਦੇ ਨਾਂ ਤੇ, ਜਾਤ ਦੇ ਨਾਂ ਦੇ ਉੱਤੇ ਜਿਹੜੀ ਚੀਜ਼ ਅੱਗੇ ਇੱਕ ਹਵਾ ਪਲਟਾ ਕਰਦੀ ਹੁੰਦੀ ਸੀ ਕਦੀ, ਉਹ ਇਸ ਵਾਰੀ ਮਿਸਿੰਗ ਹੈ। ਲੋਕ ਅਸਲੀ ਮੁੱਦਿਆਂ ਵੱਲ ਨੂੰ ਆ ਰਹੇ ਨੇ, ਇਹ ਮੈਨੂੰ ਇੱਕ ਚੰਗਾ ਸਿੰਪਟਮ ਲੱਗਦਾ ਹੈ।
ਤੁਸੀਂ ਇੱਕ ਬੜੀ ਅਹਿਮ ਗੱਲ ਛੇੜੀ ਇਹਦੇ ਵਿੱਚ ਕਿ ਕਿਸਾਨ ਸੜਕਾਂ ਤੇ ਨੇ, ਦੂਸਰੇ ਪਾਸੇ ਮੁਲਾਜ਼ਮ ਸੜਕਾਂ ਤੇ ਨੇ, ਤੀਜੇ ਪਾਸੇ ਔਰਤਾਂ ਦੇ ਨਾਲ ਜਿਨ੍ਹਾਂ ਦੇ ਨਾਲ ਵੱਡੇ ਵੱਡੇ ਵਾਅਦੇ ਹਰ ਵਾਰ ਹੁੰਦੇ ਨੇ, ਕਿ ਜਦੋਂ ਵੱਡੇ ਨੇਤਾ ਰੈਲੀ ਕਰਨ ਕਿਸੇ ਖਿੱਤੇ 'ਚ ਪਹੁੰਚਦੇ ਨੇ ਤਾਂ ਕਿਸਾਨਾਂ ਦੇ ਵੱਡੇ ਆਗੂ, ਆ ਜਿਹੜੇ ਮੁਲਾਜ਼ਮਾਂ ਦਾ ਜ਼ਿਕਰ ਤੁਸੀਂ ਕੀਤਾ ਕਿ ਉਹ ਸੰਘਰਸ਼ ਕਰ ਰਹੇ ਨੇ, ਉਹਨਾਂ ਦੇ ਵੱਡੇ ਮੁਲਾਜ਼ਮ, ਵੱਡੇ ਆਗੂ, ਜਾਂ ਜਿਹੜੀਆਂ ਔਰਤਾਂ ਉਚੇਚੇ ਤੌਰ ਤੇ ਐਕਟਿਵ ਹੈਗੀਆਂ ਨੇ, ਉਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਪਹਿਲਾਂ ਹੀ ਪਹੁੰਚ ਜਾਂਦੀ ਹੈ, ਛਾਉਣੀ ਦੇ ਵਿੱਚ ਤਬਦੀਲ ਹੋ ਜਾਂਦਾ ਇਹ ਇਲਾਕਾ। ਉਹ ਵੱਡੇ ਆਗੂਆਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ ਜਾਂਦਾ, ਚਾਹੇ ਉਹ ਕਿਸਾਨ ਆਗੂ ਹੋਣ, ਚਾਹੇ ਮੁਲਾਜ਼ਮ ਆਗੂ ਹੋਣ, ਚਾਹੇ ਔਰਤਾਂ ਹੋਣ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਸੀਂ ਦੇਖੀ ਰੈਲੀ ਤਾਂ ਕਿਸਾਨਾਂ ਨੂੰ ਘਰਾਂ ਦੇ ਅੰਦਰ ਨਜ਼ਰਬੰਦ ਕਰ ਲਿਆ। ਇੱਦਾਂ ਭਗਵੰਤ ਮਾਨ ਜਦੋਂ ਕਿਸੇ ਇਲਾਕੇ 'ਚ ਜਾਂਦੇ ਨੇ, ਉੱਥੇ ਮੁਲਾਜ਼ਮ ਵਰਗ ਦੇ ਆਗੂਆਂ ਨੂੰ ਉਹ ਨਜ਼ਰਬੰਦ ਕਰ ਲਿਆ ਜਾਂਦਾ ਹੈਗਾ ਜਾਂ ਔਰਤਾਂ ਨੂੰ ਨਜ਼ਰਬੰਦ ਕਰ ਲਿਆ ਜਾਂਦਾ ਹੈਗਾ ਜਿਹੜੇ ਸਵਾਲ ਖੜੇ ਕਰਦੀਆਂ ਨੇ। ਤਾਂ ਇਹ ਕਿੱਦਾਂ ਦੀ ਡੈਮੋਕ੍ਰੇਸੀ ਹੈ ਫਿਰ ਤੁਹਾਡੇ ਹਿਸਾਬ ਨਾਲ?
ਕਿਸਾਨ ਜੇ ਸਾਰੀ ਜਗ੍ਹਾ ਦੇ ਉੱਤੇ ਸਵਾਲ ਕਰ ਰਹੇ ਨੇ, ਮੁਲਾਜ਼ਮ ਸਵਾਲ ਕਰ ਰਹੇ ਨੇ, ਪੈਨਸ਼ਨਰ ਸਵਾਲ ਕਰ ਰਹੇ ਨੇ, ਔਰਤਾਂ ਸਵਾਲ ਕਰ ਰਹੀਆਂ ਨੇ, ਤਾਂ ਉਹਦਾ ਕੋਈ ਜਵਾਬ ਪ੍ਰੋਪਰ ਆਉਣਾ ਚਾਹੀਦਾ। ਅਫੀਸ਼ੀਅਲ ਆਵੇ, ਨਾਨ ਅਫੀਸ਼ੀਅਲ ਆਵੇ, ਕਿਸੇ ਨਾ ਕਿਸੇ ਫਾਰਮ ਦੇ ਵਿੱਚੋਂ ਜਵਾਬ ਆਉਣਾ ਚਾਹੀਦਾ, ਪਰ ਉਹ ਨਹੀਂ ਆ ਰਿਹਾ। ਪ੍ਰੋਟੈਸਟ ਕਰਨ ਦਾ ਇੱਕ ਤਰੀਕਾ ਹੁੰਦਾ ਹੈ। ਕੁਝ ਜਗ੍ਹਾਵਾਂ ਦੇ ਉੱਤੇ, ਮਾਫ ਕਰਨਾ, ਇਸ ਤਰ੍ਹਾਂ ਦੇ ਵੀ ਪ੍ਰੋਟੈਸਟ ਹੋ ਰਹੇ ਨੇ ਜਿਹਦੇ ਸ਼ਬਦਾਵਲੀ ਚੰਗੀ ਨਹੀਂ ਵਰਤੀ ਜਾ ਰਹੀ। ਉਹਦੇ ਵਿੱਚ ਕਿਸਾਨੀ ਨੂੰ ਵੀ, ਮੁਲਾਜ਼ਮਾਂ ਨੂੰ ਵੀ ਬਹੁਤ ਹੀ ਸੁਚੇਤ ਹੋ ਕੇ ਅੱਗੇ ਵਧਣ ਦੀ ਜ਼ਰੂਰਤ ਹੈ। ਮੈਂ ਮਹਿਸੂਸ ਕਰਦਾ ਸੀ ਕਿ ਜਦੋਂ ਪ੍ਰਧਾਨ ਮੰਤਰੀ ਆਣਗੇ, ਕਮ ਸੇ ਕਮ ਕਿਸਾਨੀ ਨੂੰ ਪੈਸੀਫਾਈ ਕਰਨ ਦੇ ਲਈ ਜੋ ਦਿੱਲੀ ਦੇ ਬਾਰਡਰਾਂ ਦੇ ਉੱਤੇ ਕਿਸਾਨਾਂ ਦੇ ਨਾਲ ਹੋਇਆ, ਜੋ 750 ਕਿਸਾਨ ਮਰਿਆ, ਉਹਦੇ ਬਾਰੇ ਥੋੜਾ ਜਿਹਾ ਜ਼ਰੂਰ ਕਿਤੇ ਨਾ ਕਿਤੇ ਮੈਂਸ਼ਨ ਕਰਨਗੇ, ਪਰ ਉਹ ਮੈਨੂੰ ਕਿਤੇ ਨਜ਼ਰ ਨਹੀਂ ਆਇਆ। ਇਹ ਮਾੜੀ ਗੱਲ ਹੈ।
ਇਹ ਕਿੱਥੋਂ ਤੱਕ ਵਾਜਬ ਹੈਗਾ ਕਿ ਕਿਸੇ ਨੂੰ ਅਸੀਂ ਪਹਿਲਾਂ ਹੀ ਰੋਕ ਲਈਏ, ਜੇ ਸਵਾਲ ਵੀ ਕਰਨਾ ਚਾਹੁੰਦਾ, ਸੱਭਿਅਕ ਭਾਸ਼ਾ ਦੇ ਨਾਲ ਸਵਾਲ ਕਰਨਾ ਚਾਹੁੰਦਾ, ਤਾਂ ਉਹਦੇ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ ਜਾਵੇ?
ਨਜ਼ਰਬੰਦ ਕਰਨਾ ਕੋਈ ਇਲਾਜ ਠੀਕ ਤਰੀਕਾ ਨਹੀਂ ਹੈ। ਇਹ ਹਰ ਬੰਦੇ ਨੂੰ ਆਪਣਾ ਡੈਮੋਕ੍ਰੈਟਿਕ ਰਾਈਟ ਹੈ ਕਿ ਉਹ ਆਪਣਾ ਇਕੱਠੇ ਹੋ ਕੇ ਪ੍ਰੋਟੈਸਟ ਕਰ ਸਕਦੇ ਹੈ। ਉਹਨਾਂ ਨੇ 11 ਸਵਾਲ ਕੀਤੇ ਨੇ, ਮੈਂ ਕਹਿੰਦਾ ਜੇ ਕਿਸਾਨੀ ਕਰਦੀ ਹੈ ਤਾਂ ਕਿਉਂ ਨਹੀਂ ਪ੍ਰਧਾਨ ਮੰਤਰੀ ਦੇ ਇਸ ਪਲੇਟਫਾਰਮ ਦੇ ਉੱਤੋਂ ਉਹਨਾਂ ਸਵਾਲਾਂ ਦੇ ਜਵਾਬ ਦਿੱਤੇ ਜਾਂਦੇ ਕਿ ਮੌਜੂਦਾ ਸਰਕਾਰ ਕਿਸਾਨਾਂ ਦੀ ਇਹਨਾਂ ਮੰਗਾਂ ਨੂੰ ਜ਼ਿਆਦਾ ਅਹਿਮੀਅਤ ਨਹੀਂ ਦਿੰਦੀ?
ਬਾਰ-ਬਾਰ ਇਹ ਜ਼ਿਕਰ ਹੁੰਦਾ ਹੈ ਕਿ ਸਾਨੂੰ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕੋਈ ਵਿਜ਼ਨਰੀ ਆਗੂ ਨਹੀਂ ਮਿਲਿਆ, ਇਹੀ ਕਾਰਨ ਹੈ ਕਿ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਆ। ਤੁਸੀਂ ਵੀ ਮੰਨਦੇ ਹੋ, ਇਸ ਗੱਲ ਨਾਲ ਇਤਫਾਕ ਰੱਖਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਾਨੂੰ ਕੋਈ ਵਿਜ਼ਨਰੀ ਬੰਦਾ ਨਹੀਂ ਮਿਲਿਆ, ਇਸੇ ਕਰਕੇ Punjab ਇਹਨਾਂ ਹਾਲਾਤਾਂ 'ਚ ਪਹੁੰਚਿਆ ਹੈਗਾ ਅੱਜ?
ਸਮਾਂ ਬਹੁਤ ਤੇਜ਼ੀ ਨਾਲ ਬਦਲ ਰਿਹਾ, ਅਪਡੇਟ ਹੋ ਰਿਹਾ, ਮਿਲੇਗਾ। ਨੈਚੁਰਲੀ ਇਸ ਸਮੇਂ ਘਾਟ ਨਜ਼ਰ ਆ ਰਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, news only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਸਿਆਸਤ ਐਸੀ ਚੀਜ਼ ਹੈ ਕਿ ਇਹਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਤਬਦੀਲੀਆਂ ਜਦੋਂ ਆਉਂਦੀਆਂ ਨੇ ਤਾਂ ਆਮ ਤੌਰ ਤੇ ਉਹਦੇ ਪਿੱਛੇ ਵੱਡਾ ਕਾਰਨ ਜਿਹੜੇ ਆਮ ਲੋਕ ਹੁੰਦੇ ਨੇ। 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਲੋਕਾਂ ਦੀ ਭੂਮਿਕਾ ਵੱਡੀ ਰਹਿਣ ਵਾਲੀ ਹੈ, ਕਿਉਂਕਿ ਲੋਕ ਅੱਜ ਕੱਲ ਸੋਸ਼ਲ ਮੀਡੀਆ ਕਰਕੇ ਕਾਫੀ ਹੱਦ ਤੱਕ ਜਾਗਰੂਕ ਹੋ ਚੁੱਕੇ ਨੇ। ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਕਿ ਦਿੱਲੀ ਦਰਬਾਰੇ ਕੁਝ ਹੋਰ ਚੱਲ ਰਿਹਾ ਹੋਵੇ ਤੇ ਇੱਥੇ Punjab ਦੇ ਪਿੰਡਾਂ 'ਚ ਗੱਲ ਪਤਾ ਨਾ ਲੱਗੇ। ਲੋਕਾਂ ਨੂੰ ਹੁਣ ਸਾਰਾ ਸੱਚ ਜਿਹੜਾ ਉਹ ਸਮਝ ਆ ਰਿਹਾ ਹੈਗਾ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੀ ਲੋਕ ਜਿਹੜੀ ਆਪਣੀ ਮੱਤ ਦਾ ਦਾਨ ਕਰਦੇ ਨੇ, ਜਦੋਂ ਉਹ ਬਟਨ ਦੱਬਦੇ ਨੇ ਤਾਂ ਉਹ ਸਾਰੀਆਂ ਚੀਜ਼ਾਂ ਧਿਆਨ ਦੇ ਵਿੱਚ ਰੱਖਦੇ ਨੇ ਜਾਂ ਨਹੀਂ ਰੱਖਦੇ। Punjab ਦੇ ਵਿੱਚ ਇਸ ਵਕਤ ਵੱਡੇ ਵੱਡੇ ਸਿਆਸੀ ਆਗੂ ਲਗਾਤਾਰ ਢੁਕ ਰਹੇ ਨੇ। ਕੇਂਦਰ ਦੀ ਵੱਡੀ ਲੀਡਰਸ਼ਿਪ ਹੈ, ਹਰੇਕ ਧਿਰ ਜਿਹੜੀ ਹੈ ਕਿ ਕੇਂਦਰ ਤੋਂ ਚੱਲਦੀ ਹੈ, ਤਾਂ ਉਹਨਾਂ ਦੇ ਵੱਡੇ ਵੱਡੇ ਆਗੂ ਜਿਹੜੇ ਨੇ ਉਹ Punjab ਫੇਰੀਆਂ ਤੇ ਨੇ। ਪਿੱਛੇ ਜਿਹੇ ਅਰਵਿੰਦ ਕੇਜਰੀਵਾਲ ਆਏ ਸੀ, ਬੀਤੇ ਦਿਨ ਅਸੀਂ ਦੇਖਦੇ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਉਹਨਾਂ ਨੇ ਵੀ ਫੇਰੀ ਪਾਈ। ਤਾਂ ਇਸ ਤੋਂ ਬਾਅਦ ਆਮ ਲੋਕ ਜਿਹੜੇ ਨੇ ਉਹਨਾਂ ਦਾ ਰਵੱਈਆ ਵੀ ਦੇਖਣ ਨੂੰ ਮਿਲਿਆ। ਬਹੁਤੀਆਂ ਥਾਵਾਂ ਤੇ ਕਿਸਾਨਾਂ ਨੇ ਵਿਰੋਧ ਕੀਤਾ ਤੇ ਉਸ ਦੇ ਵਿੱਚੋਂ ਨਿਕਲ ਕੇ ਕੀ ਆ ਰਿਹਾ ਹੈਗਾ, ਇਹ ਸਮਝਣ ਵਾਲੀ ਗੱਲ ਹੈ। ਪਰ ਨਾਲ ਦੀ ਨਾਲ ਇਹ ਵੀ ਚੀਜ਼ ਕਿ ਸਿਆਸਤ ਦਾ ਇਹ ਰੰਗ ਬੜਾ ਸਮਝਣ ਵਾਲਾ ਹੁੰਦਾ ਹੈ ਕਿ ਵੋਟਾਂ ਲੈਣ ਦੇ ਲਈ ਅਕਸਰ ਇੱਕ ਗੱਲ ਕਹੀ ਜਾਂਦੀ ਹੈ ਕਿ ਕੀੜੀਆਂ ਦੇ ਘਰ ਦੇ ਵਿੱਚ ਨਰੈਣ ਆਉਣਗੇ, ਤਾਂ ਉਹੀ ਹਾਲ, ਉਹੀ ਆਲਮ ਜਿਹੜਾ ਹੈਗਾ ਇਸ ਵੇਲੇ Punjab ਦੀ ਸਿਆਸਤ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤੇ ਦੂਜੇ ਪਾਸੇ ਜਦੋਂ ਇਹ ਸਾਰਾ ਆਲਮ ਚੱਲ ਰਿਹਾ ਹੈਗਾ ਤਾਂ ਕਿਸਾਨ ਵਿਰੋਧ ਵੀ ਕਰ ਰਹੇ ਨੇ, ਪਰ ਨਾਲ ਦੀ ਨਾਲ ਜਿਹੜੇ ਸਿਆਸੀ ਆਗੂ ਨੇ ਉਹ ਇੱਕ ਦੂਜੇ ਤੇ ਤੰਜ ਕੱਸਣੋਂ ਵੀ ਹਾਲੇ ਨਹੀਂ ਹਟ ਰਹੇ। ਇੱਕ ਪਾਸੇ ਜਿੱਥੇ ਨਰਿੰਦਰ ਮੋਦੀ ਦੇ Punjab ਆਉਣ ਤੇ ਵਿਰੋਧੀ ਧਿਰਾਂ ਤੰਜ ਕੱਸ ਰਹੀ ਨੇ, ਹਲੇ ਅਰਵਿੰਦ ਕੇਜਰੀਵਾਲ ਨੇ ਦੁਬਾਰਾ ਆਉਣਾ ਹੈਗਾ Punjab ਦੇ ਵਿੱਚ, ਉਹਨਾਂ ਦੀ ਫੇਰੀ ਦਾ ਐਲਾਨ ਹੋ ਗਿਆ, ਵੱਡੀਆਂ ਰੈਲੀਆਂ ਕਰਨੀਆਂ ਨੇ, ਤਾਂ ਉਸ ਮੁਤਲਕ ਸੁਨੀਲ ਜਾਖੜ ਨੇ ਪਹਿਲਾਂ ਹੀ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਨੇ। ਤਾਂ Punjab ਦੀ ਇਸ ਸਿਆਸੀ ਫਿਜ਼ਾ ਬਾਰੇ ਜ਼ਿਆਦਾ ਗੱਲਬਾਤ ਲਈ ਸਾਡੇ ਨਾਲ ਉਚੇਚੇ ਤੌਰ ਤੇ ਵਿਸ਼ਲੇਸ਼ਕ ਦੇ ਵਜੋਂ ਸੱਜਣ ਸਿੰਘ ਜੀ ਜੁੜਨਗੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਮਿਹਰਬਾਨੀ ਜੀ ਸਰ।
ਸਰ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਇੱਕ ਜ਼ਿਕਰ ਕੀਤਾ ਕਿ ਇਸ ਵਕਤ ਵੱਡੇ ਵੱਡੇ ਆਗੂ ਜਿਹੜੇ ਨੇ ਵੱਖ-ਵੱਖ ਸਿਆਸੀ ਧਿਰਾਂ ਦੇ, ਉਹ ਚੋਣ ਮੈਦਾਨ ਦੇ ਵਿੱਚ ਨਿੱਤਰ ਰਹੇ ਨੇ Punjab ਦੇ ਵਿੱਚ ਖਾਸ ਕਰਕੇ। ਹਾਲਾਂਕਿ ਦੇਸ਼ ਦੇ ਬਾਕੀ ਖਿੱਤਿਆਂ ਦੇ ਵਿੱਚ ਵੀ ਪੰਜਵੇਂ ਗੇੜ ਨੂੰ ਲੈ ਕੇ ਵੱਡੀਆਂ ਚਰਚਾਵਾਂ ਰਹੀਆਂ ਕਿ ਚੋਣਾਂ ਦਾ ਪ੍ਰਚਾਰ ਕਿਸ ਤਰੀਕੇ ਨਾਲ ਚੱਲ ਰਿਹਾ, ਛੇਵੇਂ ਗੇੜ ਨੂੰ ਲੈ ਕੇ ਵੀ ਚਰਚਾਵਾਂ ਚੱਲਦੀਆਂ ਰਹੀਆਂ। ਪਰ ਸਭ ਤੋਂ ਵੱਡੀ ਗੱਲ ਇਹ ਕਿ ਜਿਸ ਤਰੀਕੇ ਦਾ ਇਸ ਵਕਤ ਆਲਮ ਹੈਗਾ, ਕਿ ਲੱਗਦਾ ਕਿ ਲੋਕ ਫੈਸਲਾ ਕਰਨ ਦੇ ਲਈ ਤਿਆਰੀ ਕਰ ਚੁੱਕੇ ਨੇ, ਤਾਂ ਉਹਨਾਂ ਦੇ ਨਤੀਜੇ 4 ਜੂਨ ਨੂੰ ਸ਼ਾਇਦ ਦੇਖਣ ਨੂੰ ਮਿਲ ਜਾਣ ਉਸ ਤਰੀਕੇ ਨਾਲ?
ਦੇਖੋ, ਬੜਾ ਵੱਡਾ ਸਵਾਲ ਹੈ ਤੁਹਾਡਾ ਜਿਹੜਾ ਤੁਸੀਂ ਕੀਤਾ ਹੈ। ਇਸ ਵੇਲੇ Punjab ਇੱਕ ਡਿਫਰੈਂਟ ਸਟੇਟ ਹੈ ਬਾਕੀ ਹਿੰਦੁਸਤਾਨ ਦੇ ਨਾਲ। ਅਜੇ ਬਿਲਕੁਲ ਅਸੀਂ ਇਹ ਕਹਿ ਦਈਏ ਕਿ ਫੈਸਲਾ ਕੁਨ ਪੋਜੀਸ਼ਨ ਦੇ ਵਿੱਚ Punjab ਦਾ ਵੋਟਰ ਪਹੁੰਚ ਗਿਆ ਹੈ, ਸ਼ਾਇਦ ਇਹ ਸੱਚਾਈ ਨਹੀਂ ਹੋਏਗੀ। ਲੇਕਿਨ ਅੰਦਰ ਖਾਤੇ ਕੀ ਚੱਲ ਰਿਹਾ ਹੈ, ਜੋ ਵੋਟਰ ਹੈ ਉਹ ਬਹੁਤ ਹੀ ਸਿਆਣਪ ਦੇ ਨਾਲ ਹਰ ਚੀਜ਼ ਨੂੰ ਨੇੜੋਂ ਲਈ ਆਬਜ਼ਰਵ ਕਰ ਰਿਹਾ ਹੈ। ਇੱਕ ਚੀਜ਼ ਜੋ ਇਸ ਵਾਰੀ ਮੈਂ ਮਹਿਸੂਸ ਕਰ ਰਿਹਾ ਕਿ ਜੋ ਪਹਿਲਾਂ ਬਹੁਤ ਵੱਡੇ ਲਾਰੇ ਲਾ ਕੇ ਧਰਮ ਦੇ ਨਾਂ ਤੇ, ਖਿੱਤੇ ਦੇ ਨਾਂ ਤੇ, ਜਾਤ ਦੇ ਨਾਂ ਦੇ ਉੱਤੇ ਜਿਹੜੀ ਚੀਜ਼ ਅੱਗੇ ਇੱਕ ਹਵਾ ਪਲਟਾ ਕਰਦੀ ਹੁੰਦੀ ਸੀ ਕਦੀ, ਉਹ ਇਸ ਵਾਰੀ ਮਿਸਿੰਗ ਹੈ। ਹੌਲੀ ਹੌਲੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਲੋਕ ਅਸਲੀ ਮੁੱਦਿਆਂ ਵੱਲ ਨੂੰ ਆ ਰਹੇ ਨੇ। ਇਹ ਮੈਨੂੰ ਇੱਕ ਚੰਗਾ ਸਿੰਪਟਮ ਲੱਗਦਾ ਹੈ। ਜਦੋਂ ਲੋਕ ਸਵਾਲ ਕਰਨਾ ਸ਼ੁਰੂ ਕਰ ਦੇਣ ਤਾਂ ਮੈਂ ਸਮਝਦਾ ਕਿ ਡੈਮੋਕ੍ਰੇਸੀ ਦਾ ਬਹੁਤ ਵਧੀਆ ਇੱਕ ਚੰਗਾ ਸਿੰਪਟਮ ਹੈ। ਲੋਕ ਪੋਜ਼ਿਟਿਵ ਸਾਈਡ ਵੱਧ ਰਹੇ ਨੇ। ਪਿਛਲੇ ਕੁਝ ਸਮਿਆਂ ਦੇ ਵਿੱਚ ਦੋ ਧਾਰਾਵਾਂ ਨੇ ਬੜਾ ਵੱਡਾ ਰੋਲ ਅਦਾ ਕੀਤਾ Punjab ਦੇ ਵਿੱਚ। ਇੱਕ ਤਾਂ ਕਿਸਾਨੀ ਜਿਹੜਾ ਸਵਾਲ ਕਰ ਰਹੀ ਹੈ, ਉਹਨਾਂ ਨੇ ਬਾਕੀ ਲੋਕਾਂ ਨੂੰ ਵੀ ਸਵਾਲ ਕਰਨੇ ਲਗਾ ਦਿੱਤੇ।
ਹੂੰ ਬਿਲਕੁਲ।
ਦੂਸਰਾ ਹੈ ਕਿ ਮੁਲਾਜ਼ਮ ਔਰ ਪੈਨਸ਼ਨਰ ਦਾ ਜਿਹੜਾ ਇਸ ਵੇਲੇ Punjab ਦੇ ਵਿੱਚ ਸਾਰੇ ਸਪਰੈਡ ਹੋਇਆ ਹੋਇਆ, ਅਲੋਂਗ ਵਿਦ ਜੋ ਕੰਟਰੈਕਟ ਵਰਕਰਸ ਨੇ, ਜਿਨ੍ਹਾਂ ਦਾ ਬੜੇ ਦੇਰ ਤੋਂ, ਬੜੇ ਸਾਲਾਂ ਤੋਂ ਕੰਟਰੈਕਟ ਤੇ ਕੰਮ ਕਰ ਰਹੇ ਨੇ, ਉਹ ਲੋਕ ਵੀ ਇਸ ਵੇਲੇ ਮੈਦਾਨ ਦੇ ਵਿੱਚ ਆ ਗਏ ਨੇ। ਨਾਲ ਤੀਸਰਾ ਰੋਲ ਜਿਹੜਾ ਹੈਗਾ, ਮੈਂ ਪਿਛਲੇ ਕੁਝ ਸਮਿਆਂ ਤੋਂ ਦੇਖ ਰਿਹਾ ਕਿ ਔਰਤਾਂ, ਖਾਸ ਕਰਕੇ ਅਨਇੰਪਲੋਇਡ ਲੇਡੀਜ਼ ਜਿਹੜੀਆਂ ਹੈਗੀਆਂ, ਸਾਡੇ ਬੱਚੇ ਨੇ, ਉਹਨਾਂ ਨੇ ਸਵਾਲ ਕਰਨੇ ਬੜੇ ਸ਼ੁਰੂ ਕੀਤੇ ਨੇ। ਸੋ ਇਹ ਲੋਕਤੰਤਰ ਦੇ ਲਈ ਇੱਕ ਚੰਗਾ ਸਿੰਪਟਮ ਹੁੰਦੇ ਨੇ ਇਹ, ਜੋ ਜਦੋਂ ਸਵਾਲ ਹੁੰਦੇ ਨੇ ਤੇ ਫਿਰ ਲੋਕ ਅਸਲੀ ਮੁੱਦਿਆਂ ਵੱਲ ਨੂੰ ਆਉਂਦੇ ਨੇ।
ਜੀ ਸਰ, ਤੁਸੀਂ ਇੱਕ ਬੜੀ ਅਹਿਮ, ਮੈਂ ਇੱਥੇ ਸਵਾਲ ਲੈਂਦਾ ਚਲਾਂ, ਤੁਸੀਂ ਇੱਕ ਬੜੀ ਅਹਿਮ ਗੱਲ ਛੇੜੀ ਇਹਦੇ ਵਿੱਚ ਕਿ ਕਿਸਾਨ ਸੜਕਾਂ ਤੇ ਨੇ, ਦੂਸਰੇ ਪਾਸੇ ਮੁਲਾਜ਼ਮ ਸੜਕਾਂ ਤੇ ਨੇ, ਤੀਜੇ ਪਾਸੇ ਔਰਤਾਂ ਦੇ ਨਾਲ ਜਿਨ੍ਹਾਂ ਦੇ ਨਾਲ ਵੱਡੇ ਵੱਡੇ ਵਾਅਦੇ ਹਰ ਵਾਰ ਹੁੰਦੇ ਨੇ, ਕਿਉਂਕਿ 1.25 ਕਰੋੜ, 1 ਕਰੋੜ ਦੇ ਨੇੜੇ ਤੇੜੇ Punjab ਦੇ ਵਿੱਚ ਆਬਾਦੀ ਔਰਤਾਂ ਦੀ ਵੀ ਹੈਗੀ ਹੈ।
ਅਸੀਂ ਕਈ ਵਾਰੀ
ਇੱਕ ਬੜੀ ਅਹਿਮ ਚੀਜ਼ ਹੈ ਕਿ ਜਦੋਂ ਵੱਡੇ ਨੇਤਾ ਰੈਲੀ ਕਰਨ ਕਿਸੇ ਖਿੱਤੇ 'ਚ ਪਹੁੰਚਦੇ ਨੇ ਤਾਂ ਕਿਸਾਨਾਂ ਦੇ ਵੱਡੇ ਆਗੂ ਆ, ਜਿਹੜੇ ਮੁਲਾਜ਼ਮਾਂ ਦਾ ਜ਼ਿਕਰ ਤੁਸੀਂ ਕੀਤਾ ਕਿ ਉਹ ਸੰਘਰਸ਼ ਕਰ ਰਹੇ ਨੇ, ਉਹਨਾਂ ਦੇ ਵੱਡੇ ਮੁਲਾਜ਼ਮ, ਵੱਡੇ ਆਗੂ, ਜਾਂ ਜਿਹੜੀਆਂ ਔਰਤਾਂ ਉਚੇਚੇ ਤੌਰ ਤੇ ਐਕਟਿਵ ਹੈਗੀਆਂ ਨੇ, ਉਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਪਹਿਲਾਂ ਹੀ ਪਹੁੰਚ ਜਾਂਦੀ ਹੈ, ਛਾਉਣੀ ਦੇ ਵਿੱਚ ਤਬਦੀਲ ਹੋ ਜਾਂਦਾ ਇਹ ਇਲਾਕਾ। ਉਹ ਵੱਡੇ ਆਗੂਆਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ ਜਾਂਦਾ, ਚਾਹੇ ਉਹ ਕਿਸਾਨ ਆਗੂ ਹੋਣ, ਚਾਹੇ ਮੁਲਾਜ਼ਮ ਆਗੂ ਹੋਣ, ਚਾਹੇ ਔਰਤਾਂ ਹੋਣ।
ਇਹ ਜਿਹੜਾ ਆਲਮ ਹੈਗਾ, ਇਹ ਲੱਗਦਾ ਕਿ ਬਹੁਤ ਖਤਰਨਾਕ ਵਰਤਾਰਾ ਹੈਗਾ। ਇੱਕ ਪਾਸੇ ਤਾਂ ਅਸੀਂ ਗੱਲ ਕਰਦੇ ਕਿ ਡੈਮੋਕ੍ਰੇਸੀ ਆ, ਹਰੇਕ ਵਿਅਕਤੀ ਨੂੰ ਬੋਲਣ ਦਾ ਅਧਿਕਾਰ ਹੈ, ਰਾਈਟ ਟੂ ਫਰੀਡਮ ਹੈਗਾ, ਰਾਈਟ ਟੂ ਸਪੀਚ ਹੈਗਾ, ਤਾਂ ਦੂਜੇ ਪਾਸੇ ਜਦੋਂ ਕੋਈ ਸਵਾਲ ਵੀ ਕਰਦਾ ਹੈਗਾ, ਉਹ ਸਵਾਲ ਹਜਮ ਨਹੀਂ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਸੀਂ ਦੇਖੀ ਰੈਲੀ ਤਾਂ ਕਿਸਾਨਾਂ ਨੂੰ ਘਰਾਂ ਦੇ ਅੰਦਰ ਨਜ਼ਰਬੰਦ ਕਰ ਲਿਆ। ਇੱਦਾਂ ਭਗਵੰਤ ਮਾਨ ਜਦੋਂ ਕਿਸੇ ਇਲਾਕੇ 'ਚ ਜਾਂਦੇ ਨੇ, ਉੱਥੇ ਮੁਲਾਜ਼ਮ ਵਰਗ ਦੇ ਆਗੂਆਂ ਨੂੰ ਉਹ ਨਜ਼ਰਬੰਦ ਕਰ ਲਿਆ ਜਾਂਦਾ ਹੈਗਾ ਜਾਂ ਔਰਤਾਂ ਨੂੰ ਨਜ਼ਰਬੰਦ ਕਰ ਲਿਆ ਜਾਂਦਾ ਹੈਗਾ ਜਿਹੜੇ ਸਵਾਲ ਖੜੇ ਕਰਦੀਆਂ ਨੇ। ਤਾਂ ਇਹ ਕਿੱਦਾਂ ਦੀ ਡੈਮੋਕ੍ਰੇਸੀ ਹੈ ਫਿਰ ਤੁਹਾਡੇ ਹਿਸਾਬ ਨਾਲ?
ਇਹ it is both ਵੇ। ਦੇਖੋ, ਇਹਨੂੰ ਨਾ ਅਸੀਂ ਇੱਕ ਬੈਲੈਂਸ, ਇਹਦਾ ਬੈਲੈਂਸ ਸਟੱਡੀ ਸਾਨੂੰ ਕਰਨੀ ਚਾਹੀਦੀ ਹੈ।
ਜੀ।
ਸਰਕਾਰਾਂ ਨੂੰ ਹਮੇਸ਼ਾ ਹੀ ਮੌਕੇ ਦੀ ਸਰਕਾਰ ਨੂੰ ਸਵਾਲ ਕੀਤੇ ਜਾਂਦੇ ਨੇ। ਸਵਾਲ ਸੱਤਾ ਨੂੰ ਹੁੰਦਾ ਹੈ। ਜੋ ਮੌਜੂਦਾ ਸਰਕਾਰ ਪਾਵਰ ਵਿੱਚ ਹੋਏਗੀ, ਉਹਨੂੰ ਸਵਾਲ ਹੋਣਗੇ ਹੋਣਗੇ।
ਜੀ।
ਲੋਕ ਸਵਾਲ ਕਰਨਗੇ ਤੇ ਉਹਨਾਂ ਨੂੰ ਸਵਾਲਾਂ ਦੇ ਜਵਾਬ ਦੇਣੇ ਵੀ ਬਣਦੇ ਨੇ। ਅੱਜ ਕਿਸਾਨ ਜੇ ਸਾਰੀ ਜਗ੍ਹਾ ਦੇ ਉੱਤੇ ਸਵਾਲ ਕਰ ਰਹੇ ਨੇ, ਮੁਲਾਜ਼ਮ ਸਵਾਲ ਕਰ ਰਹੇ ਨੇ, ਪੈਨਸ਼ਨਰ ਸਵਾਲ ਕਰ ਰਹੇ ਨੇ, ਔਰਤਾਂ ਸਵਾਲ ਕਰ ਰਹੀਆਂ ਨੇ, ਤਾਂ ਉਹਦਾ ਕੋਈ ਜਵਾਬ ਪ੍ਰੋਪਰ ਆਣਾ ਚਾਹੀਦਾ।
ਜੀ।
ਅਫੀਸ਼ੀਅਲ ਆਵੇ, ਨਾਨ ਅਫੀਸ਼ੀਅਲ ਆਵੇ, ਕਿਸੇ ਨਾ ਕਿਸੇ ਫਾਰਮ ਦੇ ਵਿੱਚੋਂ ਜਵਾਬ ਆਣਾ ਚਾਹੀਦਾ, ਪਰ ਉਹ ਨਹੀਂ ਆ ਰਿਹਾ।
ਨਹੀਂ ਆ ਰਿਹਾ, ਬਿਲਕੁਲ।
ਇੱਕ ਚੀਜ਼। ਦੂਸਰੀ ਗੱਲ, ਪ੍ਰੋਟੈਸਟ ਕਰਨ ਦਾ ਇੱਕ ਤਰੀਕਾ ਹੁੰਦਾ ਹੈ। ਕੁਝ ਜਗ੍ਹਾਵਾਂ ਦੇ ਉੱਤੇ, ਮਾਫ ਕਰਨਾ, ਇਸ ਤਰ੍ਹਾਂ ਦੇ ਵੀ ਪ੍ਰੋਟੈਸਟ ਹੋ ਰਹੇ ਨੇ ਜਿਹਦੇ ਸ਼ਬਦਾਵਲੀ ਚੰਗੀ ਨਹੀਂ ਵਰਤੀ ਜਾ ਰਹੀ।
ਜੀ।
ਉਹਦੇ ਵਿੱਚ ਕਿਸਾਨੀ ਨੂੰ ਵੀ, ਮੁਲਾਜ਼ਮਾਂ ਨੂੰ ਵੀ ਬਹੁਤ ਹੀ ਸੁਚੇਤ ਹੋ ਕੇ ਅੱਗੇ ਵਧਣ ਦੀ ਜ਼ਰੂਰਤ ਹੈ, ਕਿਉਂਕਿ ਜਦੋਂ ਲੀਹ ਤੋਂ ਹਟ ਕੇ ਤੁਸੀਂ ਕੋਈ ਗੱਲ ਕਰੋਗੇ, ਉਹਦੇ ਨਾਲ ਤੁਹਾਡੀ ਮੂਵਮੈਂਟ ਕਈ ਵਾਰੀ ਕਮਜ਼ੋਰ ਹੁੰਦੀ ਹੈ।
ਜੀ।
ਸੋ ਇਸ ਤਰ੍ਹਾਂ ਦਾ ਮੌਕਾ ਨਾ ਦਿੱਤਾ ਜਾਵੇ ਮੌਕੇ ਦੀਆਂ ਹਕੂਮਤ, ਮੌਕੇ ਦੀਆਂ ਸਰਕਾਰਾਂ ਨੂੰ ਕਿ ਉਹ ਅਸਲੀ ਮੁੱਦਿਆਂ ਤੋਂ ਭਟਕ ਜਾਣ।
ਜੀ।
ਪ੍ਰੋਟੈਸਟ ਕਰੋ, ਪ੍ਰੋਟੈਸਟ ਕਰਨ ਦਾ ਤਰੀਕਾ ਲੋਕਤੰਤਰਿਕ ਤਰੀਕਾ ਹੈ, ਉਹਦੇ ਉੱਤੇ ਰਹਿਣਾ ਚਾਹੀਦਾ, ਪਰ ਨਾਲ ਦੀ ਨਾਲ ਸਾਡੀ ਸ਼ਬਦਾਵਲੀ ਜਿਹੜੀ ਵੀ ਬਹੁਤ ਉਹ ਪਾਰਲੀਮੈਂਟੇਰੀਅਨ ਹੋਣੀ ਚਾਹੀਦੀ ਹੈ। ਉਹਦੇ ਉੱਤੋਂ ਨਾ ਥਿੜਕੀਏ ਆਪਾਂ, ਫਿਰ ਮਜ਼ਾ ਆਉਂਦਾ ਹੈ। ਔਰ ਮੈਂ ਸਮਝਦਾ ਕਿ ਇਸ ਵੇਲੇ Punjab ਦੇ ਵਿੱਚ ਸਵਾਲ ਹੋ ਰਹੇ ਨੇ, ਪਰ ਉਹਨਾਂ ਦੇ ਜਵਾਬ ਨਹੀਂ ਆ ਰਹੇ।
ਜਵਾਬ ਨਹੀਂ ਆ ਰਹੇ ਕਿਤੋਂ ਵੀ। ਇਹ ਤਾਂ
ਪ੍ਰਧਾਨ ਮੰਤਰੀ ਦੀ ਫੇਰੀ ਨੂੰ ਮੈਂ ਉਚੇਚਾ ਤੌਰ ਦੇ ਉੱਤੇ ਗੱਲ ਕਰਨੀ ਚਾਹਾਂਗਾ।
ਜੀ।
ਉਹਨਾਂ ਨੇ ਜੋ ਕਿਸਾਨੀ ਦੇ ਮੁੱਦੇ ਨੇ, ਖੁਦ ਕਿਸੇ ਮੁੱਦੇ ਦੇ ਉੱਤੇ ਕੋਈ ਗੱਲ ਨਹੀਂ ਕੀਤੀ।
ਜੀ।
ਸਵਾਲ ਇਹ ਹੈ ਕਿ ਸਿਰਫ ਨਿਰਾ ਭੰਡਣ ਦੇ ਨਾਲ ਆਪੋਜੀਸ਼ਨ ਨੂੰ, ਉਹਦੇ ਵਿੱਚ ਵੀ ਸਿਲੈਕਟਿਵ ਕਾਂਗਰਸ ਅਤੇ ਆਪ ਨੂੰ ਭੰਡਿਆ ਜਾਣਾ, ਉਹਨਾਂ ਤੇ ਸਵਾਲ ਖੜੇ ਕਰਨੇ ਬਣਦੇ ਨੇ।
ਜੀ,
ਸਰਕਾਰ ਕਰ ਸਕਦੀ ਹੈ। ਜਦੋਂ ਪੋਲੀਟੀਕਲ ਪਾਰਟੀਆਂ ਲੜਦੀਆਂ ਨੇ ਮੈਦਾਨ ਦੇ ਵਿੱਚ, ਤੇ ਫਿਰ ਉਹਦੇ ਵਿੱਚ ਸਵਾਲ ਹਮੇਸ਼ਾ ਹੀ ਓਪੋਨੈਂਟ ਪਾਰਟੀ ਨੂੰ ਕੀਤੇ ਜਾਂਦੇ ਨੇ, ਪਰ ਉਹਦੇ ਵਿੱਚ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਛੱਡਿਆ ਗਿਆ।
ਬਿਲਕੁਲ।
ਉਹਦੇ ਤੇ ਸਵਾਲ ਨਹੀਂ ਹੋਏ। ਇਹ ਹੋਰ ਵੀ ਕਈ ਚੀਜ਼ਾਂ ਦੇ ਸ਼ੰਕੇ ਖੜਾ ਕਰਦਾ ਹੈ। ਮੈਂ ਸਮਝਦਾ ਜਿਸ ਢੰਗ ਦੇ ਨਾਲ ਅਕਾਲੀ ਦਲ ਬੀਜੇਪੀ ਨੂੰ ਕਟਹਿਰੇ 'ਚ ਖੜਾ ਕਰ ਰਿਹਾ ਹੈ ਇਸ ਵੇਲੇ Punjab ਦੇ ਵਿੱਚ, ਉਹ ਸਵਾਲ ਕਰ ਰਿਹਾ ਹੈ ਵੱਧ ਅਧਿਕਾਰਾਂ ਦੀ ਗੱਲ, ਭਾਵੇਂ ਦੇਰ ਆਏ ਦਰੁਸਤ ਆਏ, ਬੜੀ ਦੇਰ ਬਾਅਦ ਮੁੱਦਾ ਚੁੱਕ ਰਹੇ ਨੇ ਅਕਾਲੀ ਦਲ ਕਿ ਸਟੇਟਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਹੋਣੀ ਚਾਹੀਦੀ ਹੈ, ਉਹਦੇ ਉੱਤੇ ਪ੍ਰਧਾਨ ਮੰਤਰੀ ਜੀ ਨੇ ਇੱਕ ਵੀ ਸ਼ਬਦ ਨਹੀਂ ਬੋਲਿਆ।
ਬਿਲਕੁਲ।
ਸੋ ਉਹ ਜੋ ਉਹਨਾਂ ਨੂੰ ਸੂਟ ਕਰਦਾ ਉਹਦੇ ਤੇ ਤਾਂ ਗੱਲ ਕਰਦੇ ਨੇ, ਜੋ ਜਿੱਥੇ ਉਹ ਘੇਰੇ ਜਾਂਦੇ ਨੇ, ਜਿੱਥੇ ਲੱਗਦਾ ਹੈ ਉਹਨਾਂ ਨੂੰ MSP ਬਹੁਤ ਵੱਡਾ ਮੁੱਦਾ ਹੈ ਕਿਸਾਨੀ ਦੇ ਲਈ, Punjab ਦੇ ਲਈ ਬਹੁਤ ਵੱਡਾ ਮੁੱਦਾ ਹੈ, ਉਹਦੇ ਉੱਤੇ ਕੋਈ ਸਵਾਲ ਕਰਨ ਨੂੰ ਤਿਆਰ ਨਹੀਂ ਹੈ।
ਜੀ।
ਐਟ ਲੀਸਟ ਮੈਂ ਮਹਿਸੂਸ ਕਰਦਾ ਸੀ ਕਿ ਜਦੋਂ ਪ੍ਰਧਾਨ ਮੰਤਰੀ ਆਣਗੇ, ਕਮ ਸੇ ਕਮ ਕਿਸਾਨੀ ਨੂੰ ਪੈਸੀਫਾਈ ਕਰਨ ਦੇ ਲਈ ਜੋ ਦਿੱਲੀ ਦੇ ਬਾਰਡਰਾਂ ਦੇ ਉੱਤੇ ਕਿਸਾਨਾਂ ਦੇ ਨਾਲ ਹੋਇਆ, ਜੋ 750 ਕਿਸਾਨ ਮਰਿਆ, ਉਹਦੇ ਬਾਰੇ ਥੋੜਾ ਜਿਹਾ ਜ਼ਰੂਰ ਕਿਤੇ ਨਾ ਕਿਤੇ ਮੈਂਸ਼ਨ ਕਰਨਗੇ, ਪਰ ਉਹ ਮੈਨੂੰ ਕਿਤੇ ਨਜ਼ਰ ਨਹੀਂ ਆਇਆ। ਇਹ ਮਾੜੀ ਗੱਲ ਹੈ।
ਸਰ, ਵੈਸੇ ਮੈਂ ਸਵਾਲ ਇਹ ਕਰ ਰਿਹਾ ਸੀਗਾ ਕਿ ਜਿਸ ਤਰੀਕੇ ਨਾਲ ਵਿਰੋਧ ਕਰਨ ਵਾਲਿਆਂ ਨੂੰ ਵਿਰੋਧ ਕਰਨ ਤੋਂ ਪਹਿਲਾਂ ਹੀ ਰੋਕ ਲੈਣਾ, ਇਹ ਆਪਣੇ ਆਪ ਦੇ ਵਿੱਚ ਇੱਕ ਤਾਂ ਪਾਸੇ ਅਸੀਂ ਕਹਿੰਦੇ ਕਿ ਡੈਮੋਕ੍ਰੇਸੀ ਹੈਗੀ ਹੈ, ਡੈਮੋਕ੍ਰੇਸੀ ਦੇ ਵਿੱਚ ਇਹ ਅਧਿਕਾਰ ਹੁੰਦਾ ਕਿ ਪ੍ਰੋਟੈਸਟ ਕਰ ਸਕਦਾ, ਰਾਈਟ ਟੂ ਪ੍ਰੋਟੈਸਟ ਦਾ ਵੀ ਅਧਿਕਾਰ ਮਿਲਦਾ ਹੈਗਾ ਡੈਮੋਕ੍ਰੇਸੀ ਦੇ ਵਿੱਚ, ਪਰ ਉਸ ਤੋਂ ਪਹਿਲਾਂ ਹੀ ਜੇ ਕੋਈ ਸਵਾਲ ਵੀ ਕਰਨਾ ਚਾਹੁੰਦਾ ਹੈਗਾ ਬਤੌਰ ਵਕਤਾ ਹੋ ਕੇ ਜਾਂ ਕਿਸੇ ਵੀ ਧਿਰ ਦਾ ਆਗੂ ਹੋ ਕੇ ਜਾਂ ਕਿਸਾਨ ਲੀਡਰ ਹੈਗਾ ਜਾਂ ਕਿਸੇ ਯੂਨੀਅਨ ਦਾ ਲੀਡਰ ਹੈਗਾ, ਇਹ ਕਿੱਥੋਂ ਤੱਕ ਵਾਜਬ ਹੈਗਾ ਕਿ ਕਿਸੇ ਨੂੰ ਅਸੀਂ ਪਹਿਲਾਂ ਹੀ ਰੋਕ ਲਈਏ? ਜੇ ਸਵਾਲ ਵੀ ਕਰਨਾ ਚਾਹੁੰਦਾ, ਸੱਭਿਅਕ ਭਾਸ਼ਾ ਦੇ ਨਾਲ ਸਵਾਲ ਕਰਨਾ ਚਾਹੁੰਦਾ, ਤਾਂ ਉਹਦੇ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ ਜਾਵੇ। ਜਿਵੇਂ ਮੈਂ ਉਦਾਹਰਨ ਦੇ ਵਜੋਂ ਗੱਲ ਕਰਾਂ ਤਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਹੁਣ ਪ੍ਰਧਾਨ ਮੰਤਰੀ ਦੀ ਫੇਰੀ ਸੀਗੀ Punjab ਦੀ, ਤਾਂ ਕਈ ਕਿਸਾਨ ਲੀਡਰ ਜਿਹੜੇ ਸੀਗੇ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ, ਸਵਾਲ ਨਹੀਂ ਕਰਨ ਦਿੱਤਾ ਗਿਆ, ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਗਿਆ।
ਦੇਖੋ, ਨਜ਼ਰਬੰਦ ਕਰਨਾ ਕੋਈ ਇਲਾਜ ਠੀਕ ਤਰੀਕਾ ਨਹੀਂ ਹੈ। ਇਹ ਹਰ ਬੰਦੇ ਨੂੰ ਆਪਣਾ ਡੈਮੋਕ੍ਰੈਟਿਕ ਰਾਈਟ ਹੈ ਕਿ ਉਹ ਆਪਣਾ ਇਕੱਠੇ ਹੋ ਕੇ ਪ੍ਰੋਟੈਸਟ ਕਰ ਸਕਦੇ ਹੈ।
ਜੀ।
ਯੈਸ, ਕੁਝ ਇੱਕ ਲਿਮਟਿਡ ਦਾਇਰੇ ਤੱਕ ਤੋਂ ਬਾਹਰ ਰੋਕਿਆ ਜਾਣਾ ਵੀ ਬਣਦਾ ਹੈ, ਸਰਕਾਰਾਂ ਕਰਦੀਆਂ ਨੇ, ਕਿਉਂਕਿ ਉਹਦੇ ਵਿੱਚ ਖਲਲ ਨਾ ਪੈ ਜਾਵੇ ਕਿਸੇ ਤਰ੍ਹਾਂ ਦਾ, ਜਿਹੜਾ ਇਕੱਠ ਹੁੰਦਾ ਉਹਦੇ ਵਿੱਚ ਕੋਈ ਗੜਬੜ ਕਰ ਜਾਏ, ਕੋਈ ਐਂਟੀ ਸੋਸ਼ਲ ਐਲੀਮੈਂਟ ਹੀ ਕੋਈ ਗੱਲਬਾਤ ਕਰ ਜਾਏ, ਫਿਰ ਵੀ ਉਹ ਕਿਸਾਨਾਂ ਦੇ ਨਾਲ ਮੜ੍ਹੀ ਜਾਵੇ ਗੱਲ, ਉਹ ਵੀ ਮਾੜੀ ਗੱਲ ਹੁੰਦੀ ਹੈ। ਪਰ ਦੂਜੇ ਪਾਸੇ ਉਹਨਾਂ ਨੇ 11 ਸਵਾਲ ਕੀਤੇ ਨੇ। ਮੈਂ ਕਹਿੰਦਾ ਜੇ ਕਿਸਾਨੀ ਕਰਦੀ ਹੈ ਤਾਂ ਕਿਉਂ ਨਹੀਂ ਪ੍ਰਧਾਨ ਮੰਤਰੀ ਦੇ ਇਸ ਪਲੇਟਫਾਰਮ ਦੇ ਉੱਤੋਂ ਉਹਨਾਂ ਸਵਾਲਾਂ ਦੇ ਜਵਾਬ ਦਿੱਤੇ ਜਾਂਦੇ?
ਜੀ।
ਉਹਨਾਂ ਸਵਾਲਾਂ ਨੂੰ ਕਿਉਂ ਨਹੀਂ ਕਲੈਰੀਫਾਈ ਕੀਤਾ ਜਾਂਦਾ ਵੀ ਇਹਦੇ ਵਿੱਚ ਇਹ ਮੁੱਦੇ ਇਹ ਹੋ ਸਕਦੇ ਨੇ ਜਾਂ ਨਹੀਂ ਹੋ ਸਕਦੇ? ਲੇਕਿਨ ਨੋਇੰਗਲੀ ਜਾਣਬੁੱਝ ਕੇ ਇਗਨੋਰ ਕਰਨਾ, ਇਹ ਕਿਤੇ ਸ਼ੰਕਾ ਖੜਾ ਕਰਦਾ ਹੈ ਕਿ ਇਹਨਾਂ ਕਿਸਾਨਾਂ ਦੇ ਇਹਨਾਂ ਮੁੱਦਿਆਂ ਦੇ ਉੱਤੇ ਸਰਕਾਰ ਗੰਭੀਰ ਨਹੀਂ ਹੈ ਜਾਂ ਉਹ ਅਦਰਵਾਈਜ਼ ਸੋਚਦੀ ਹੈ ਕਿ ਜਿਸ ਤਰ੍ਹਾਂ ਕਿਸਾਨ ਸੋਚਦੇ ਨੇ ਉਸ ਤੋਂ ਉਲਟਾ ਸੋਚ ਰਹੇ ਨੇ ਜਿਸ ਤਰ੍ਹਾਂ ਦਾ ਪਹਿਲਾਂ ਦਾ ਮਾਹੌਲ ਚੱਲ ਰਿਹਾ ਹੈ।
ਜੀ
ਮੈਨੂੰ ਇਵੇਂ ਲੱਗਦਾ ਕਿ ਮੌਜੂਦਾ ਸਰਕਾਰ ਕਿਸਾਨਾਂ ਦੀ ਇਹਨਾਂ ਮੰਗਾਂ ਨੂੰ ਜ਼ਿਆਦਾ ਅਹਿਮੀਅਤ ਨਹੀਂ ਦਿੰਦੀ, ਇਹ ਮਾੜੀ ਗੱਲ ਹੈ।
ਬਿਲਕੁਲ, ਕਿਉਂਕਿ ਉਹਨਾਂ ਦਾ ਧਿਆਨ ਸਾਫ਼ ਤੌਰ ਤੇ ਨਜ਼ਰ ਆਉਂਦਾ। ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਕਾਰਪੋਰੇਟ ਘਰਾਣੇ ਵਾਲੇ ਪਾਸੇ ਨੂੰ ਝੁਕਾਅ ਜ਼ਿਆਦਾ ਹੈਗਾ ਤੇ ਕਿਸਾਨਾਂ ਵਾਲੇ ਪਾਸੇ ਨੂੰ ਉਸ ਤਰੀਕੇ ਨਾਲ ਉਹਨਾਂ ਦਾ ਰੁਝਾਨ ਨਹੀਂ ਹੈਗਾ, ਇਸੇ ਕਰਕੇ ਉਹ ਜਵਾਬ ਦੇਣਾ ਵੀ ਵਾਜਬ ਨਹੀਂ ਸਮਝ ਰਹੇ। ਸਰ, ਇੱਕ ਬੜੀ ਅਹਿਮ ਚੀਜ਼ ਆ ਕਿ ਇਸ ਪੂਰੇ ਤਾਣੇ ਬਾਣੇ ਦੇ ਵਿੱਚ ਜਦੋਂ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਤਰੀਕੇ ਨਾਲ ਸੁਨੀਲ ਜਾਖੜ ਨੇ ਫਿਰ ਜ਼ਿਕਰ ਕੀਤਾ, ਕਹਿੰਦੇ ਕਿ ਹੰਸਰਾਜ ਹੰਸ ਜਿਹੜੇ ਉਹਨਾਂ ਦੇ ਉਮੀਦਵਾਰ ਨੇ, ਉਹਨਾਂ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਉੱਪਰ ਤੇਜ਼ ਧਾਰ ਹਥਿਆਰਾਂ ਦੇ ਨਾਲ ਲੋਕਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕਿਸਾਨਾਂ ਦੇ ਉੱਪਰ ਇਦਾਂ ਦੇ ਇਲਜ਼ਾਮ ਲਾ ਦਿੱਤੇ, ਤਾਂ ਦੂਜੇ ਪਾਸਿਓਂ ਕਿਸਾਨ ਆਗੂਆਂ ਦੇ ਜਵਾਬ ਆਏ, ਕਹਿੰਦੇ ਕਿ ਅਸੀਂ ਤਾਂ ਨੇੜੇ ਤੱਕ ਨਹੀਂ ਗਏ, ਹਾਲਾਂਕਿ ਸਾਨੂੰ ਪ੍ਰਵੋਕ ਕਰਨ ਦੀ ਜਾਂ ਆਮ ਲੋਕਾਂ ਨੂੰ ਪ੍ਰਵੋਕ ਕਰਨ ਦੀ ਕੋਸ਼ਿਸ਼ ਹੰਸਰਾਜ ਹੰਸ ਕਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦਾ ਜਿਹੜਾ ਬਿਆਨ ਆਇਆ ਸੀ, ਕਹਿੰਦੇ ਕਿ 1 ਤਰੀਕ ਨੂੰ ਵੋਟਾਂ ਹੋਣੀਆਂ, 2 ਜੂਨ ਨੂੰ ਅਸੀਂ ਦੱਸਾਂਗੇ ਕਿ ਅਸੀਂ ਕੀ ਕਰ ਸਕਦੇ ਹਾਂ। ਤਾਂ ਕਹਿੰਦੇ ਉਹ ਪ੍ਰਵੋਕ ਕਰ ਰਿਹਾ, ਫਿਰ ਪ੍ਰਵੋਕ ਕਰਕੇ ਲੋਕਾਂ ਦੇ ਵਿੱਚ ਵੜਨ ਦਾ ਕੀ ਕੰਮ ਸੀਗਾ? ਕਹਿੰਦੇ ਰੈਲੀ ਕਿਤੇ ਹੋ ਰਹੀ ਹੈ ਤੇ ਉਹ ਲੋਕਾਂ ਦੇ ਵਿੱਚ ਕੀ ਕਰਨ ਜਾ ਰਿਹਾ? ਉਹ ਕਿਸੇ ਹੋਰ ਪਾਸਿਓਂ, ਜਿੱਧਰਲੇ ਪਾਸਿਓਂ ਸਾਰੇ ਵੀਆਈਪੀ ਲੋਕ ਆਏ ਸੀ, ਉੱਧਰ ਦੀ ਜਾ ਸਕਦੇ ਸੀ। ਜਾਣ ਬੁੱਝ ਕੇ ਕਹਿੰਦੇ ਸਥਿਤੀ ਪੈਦਾ ਕੀਤੀ ਜਾ ਰਹੀ ਹੈ। ਕਿਸਾਨ ਕਹਿੰਦੇ ਕਿ ਪ੍ਰਵੋਕ ਕੀਤਾ ਜਾਵੇ, ਲੋਕ ਜਿਹੜੇ ਨੇ ਭੜਕਣ ਤੇ ਵੱਡਾ ਇਹਨੂੰ ਏਜੰਡਾ ਬਣਾ ਲਿਆ ਜਾਵੇ। ਲੱਗਦਾ ਕਿ ਇਹ ਦੋ ਧਿਰਾਂ ਜਿਹੜੀਆਂ ਇਸ ਵਕਤ ਬੀਜੇਪੀ ਵਰਸਸ ਕਿਸਾਨਾਂ ਵਾਲਾ ਮਸਲਾ, ਇਹਦੇ ਵਿੱਚ ਸ਼ਾਇਦ ਉਹ ਚਿੰਗਿਆਰੀ ਲਾਉਣ ਦੀ ਕੋਸ਼ਿਸ਼ ਕੋਈ ਨਾ ਕੋਈ ਤਾਂ ਕਰ ਰਿਹਾ ਹੈਗਾ।
ਬਿਲਕੁਲ, ਮੈਂ ਸਮਝਦਾ ਕਿ ਜੋ ਭਾਸ਼ਾ ਹੰਸਰਾਜ ਹੰਸ ਜੀ ਨੇ ਵਰਤੀ, ਹਾਲਾਂਕਿ ਉਹ ਬੜੇ ਪੋਲਾਈਟ ਬੋਲਣ ਵਾਲੇ ਇਨਸਾਨ ਨੇ, ਉਹਨਾਂ ਨੂੰ ਉਹ ਸ਼ਬਦ ਜਿਹੜੇ 2 ਤਰੀਕ ਦਾ ਜ਼ਿਕਰ ਹੋ ਰਿਹਾ, ਬਾਰ-ਬਾਰ ਘੁੰਮ ਰਿਹਾ ਸੋਸ਼ਲ ਮੀਡੀਆ ਦੇ ਉੱਤੇ, ਇਹ ਮੰਦਭਾਗਾ ਹੈ। ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਚਾਹੀਦੀ। ਇਹ ਇੱਕ ਭੜਕਾਊ ਐਕਸ਼ਨ ਹੈ। ਦੂਸਰੇ ਪਾਸੇ ਮੈਂ ਸਮਝਦਾ ਕਿ ਸਾਡੇ ਜਿਹੜੇ ਕਿਸਾਨ ਭਰਾ ਨੇ, ਉਹਨਾਂ ਨੂੰ ਵੀ ਬਹੁਤ ਹੀ ਸੰਭਲ ਕੇ ਚੱਲਣ ਦੀ ਜ਼ਰੂਰਤ ਹੈ। ਇਸ ਤਰ੍ਹਾਂ ਦੇ ਭੜਕਾਊਪਨ ਪੈਦਾ ਕਰਕੇ ਕੋਈ ਦੂਸਰਾ ਬੰਦਾ ਇਸ ਦਾ ਪੋਲੀਟੀਕਲ ਲਾਹਾ ਵੀ ਨਾ ਲੈ ਲਵੇ, ਇਸ ਚੀਜ਼ ਦੇ ਵਿੱਚ ਵੀ ਧਿਆਨ ਰੱਖਣ ਦੀ ਜ਼ਰੂਰਤ ਹੈ ਕਿ ਕਿਸਾਨ ਬਦਨਾਮ ਹੋ ਜਾਣ। ਬੜਾ ਪ੍ਰਚਾਰ ਕੀਤਾ ਜਾ ਰਿਹਾ ਬਹੁਤ ਲਾਰਜ ਸਕੇਲ ਦੇ ਉੱਤੇ। ਇਸ ਵੇਲੇ ਇੱਕ ਪਾਰਟਿਕੂਲਰ ਵਿੰਗ ਦਾ ਸੋਸ਼ਲ ਮੀਡੀਆ ਕਿਸਾਨਾਂ ਦੇ ਖਿਲਾਫ ਬੜਾ ਅਜੀਬ ਕਿਸਮ ਦਾ ਪ੍ਰਚਾਰ ਕਰ ਰਿਹਾ ਹੈ। ਕਿਸਾਨੀ ਲੀਡਰਸ਼ਿਪ ਨੂੰ ਇਹਦੇ ਉੱਤੇ ਬਹੁਤ ਸੰਭਲ ਕੇ ਗੱਲ ਕਰਨ ਦੀ ਜ਼ਰੂਰਤ ਹੈ। ਪ੍ਰੋਟੈਸਟ ਉਹਨਾਂ ਦਾ ਰਾਈਟ ਹੈ, ਕਰਨਾ ਚਾਹੀਦਾ, ਕਰਨਗੇ ਵੀ ਉਹ, ਪਰ ਜੇ ਕਿਤੇ ਇਸ ਤਰ੍ਹਾਂ ਦੀ ਗੱਲ ਪ੍ਰਵੋਕ ਕਰਨ ਦੀ ਕੋਈ ਕਰਦਾ ਹੈ ਤਾਂ ਉਹਨੂੰ ਸਮਝਣ ਦੀ ਵੀ ਜ਼ਰੂਰਤ ਹੈ। ਇਹ ਇਲੈਕਸ਼ਨ ਦੇ ਮੌਕੇ ਕੋਈ ਸ਼ਰਾਰਤ ਵੀ ਹੋ ਸਕਦੀ ਹੈ। ਇਹ ਸ਼ਰਾਰਤ ਤੋਂ ਬਚਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਵੇਲੇ।
ਸਰ, ਜਿਸ ਤਰੀਕੇ ਨਾਲ ਇਸ ਵਕਤ ਕਿਉਂਕਿ ਵੱਖ-ਵੱਖ ਧਿਰਾਂ ਦੇ ਵੱਡੇ ਆਗੂ ਜਿਹੜੇ ਨੇ ਉਹ Punjab ਫੇਰੀ ਤੇ ਨੇ, ਜਿਵੇਂ ਮੈਂ ਸ਼ੁਰੂਆਤ ਵਿੱਚ ਜ਼ਿਕਰ ਕਰ ਰਿਹਾ ਸੀਗਾ, ਇਹਨਾਂ ਦਾ ਅਸਰ ਤੁਹਾਨੂੰ ਲੱਗਦਾ ਕਿ Punjab ਦੀ ਤਸਵੀਰ ਤੇ ਹੋਊਗਾ, ਜਿਸ ਤਰੀਕੇ ਨਾਲ Punjab ਪਿਛਲੇ ਸਮੇਂ ਦੇ ਵਿੱਚੋਂ ਅਲੱਗ-ਥਲੱਗ ਮਹਿਸੂਸ ਕਰ ਰਿਹਾ, ਕਿਉਂਕਿ ਕਿਸਾਨੀ ਆਧਾਰ ਹੈਗਾ, ਕਿਸਾਨਾਂ ਨੂੰ ਕਿਸ ਤਰੀਕੇ ਨਾਲ ਕਈ ਮਹੀਨੇ ਜਿਹੜੇ ਨੇ ਉਹ ਦਿੱਲੀ ਦੀਆਂ ਬਰੂਹਾਂ ਤੇ ਬਹਿਣਾ ਪਿਆ, ਉਸ ਤੋਂ ਬਾਅਦ ਇੱਕ ਅੰਦੋਲਨ ਹੱਲੇ ਵੀ ਚੱਲ ਰਿਹਾ ਹੈਗਾ, Punjab ਦੇ ਅਸਲ ਮਸਲੇ ਐਡਰੈਸ ਨਹੀਂ ਹੋ ਰਹੇ, ਬਾਰਡਰ ਖੋਲ੍ਹਣ ਦੀ ਗੱਲ ਉਸ ਤਰੀਕੇ ਨਾਲ ਨਹੀਂ ਨਿਕਲ ਕੇ ਸਾਹਮਣੇ ਆ ਰਹੀ, ਐਜੂਕੇਸ਼ਨ ਪਾਲਿਸੀ ਨੂੰ ਲੈ ਕੇ ਬਾਰ-ਬਾਰ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਐਜੂਕੇਸ਼ਨ ਪਾਲਿਸੀ ਜਿਹੜੀ ਨਵੀਂ ਬਣਾਈ ਗਈ ਹੈ ਉਹਦੇ ਵਿੱਚ ਖੇਤਰੀ ਭਾਸ਼ਾਵਾਂ ਦੇ ਉੱਪਰ ਸਿੱਧਾ ਹਮਲਾ ਹੈਗਾ। ਜਿਹੜੇ ਅਸਲ ਮਸਲੇ ਨੇ, ਜਿਹੜੇ Punjab ਦੀ ਤਸਵੀਰ ਨਾਲ ਸੰਬੰਧ ਰੱਖਦੇ ਨੇ, ਪਾਣੀਆਂ ਦੇ ਮਸਲੇ ਤੇ ਕੋਈ ਉਸ ਤਰੀਕੇ ਦਾ ਜ਼ਿਕਰ ਨਹੀਂ ਹੋ ਰਿਹਾ ਜਿਸ ਤਰੀਕੇ ਨਾਲ ਲੋਕ ਸਭਾ ਚੋਣਾਂ ਦੇ ਵਿੱਚ ਖਾਸ ਕਰਕੇ ਹੋਣਾ ਚਾਹੀਦਾ ਸੀ, ਕਿਉਂਕਿ ਕੇਂਦਰ ਦੇ ਨਾਲ ਵੀ ਸੰਬੰਧ ਹੈਗਾ ਇਸ ਮਸਲੇ ਦਾ। ਤਾਂ ਲੱਗਦਾ ਕਿ ਜਿਹੜੇ ਅਸਲ ਮਸਲੇ ਕੇਂਦਰੀ ਪੱਧਰ ਤੇ ਹੈਗੇ ਨੇ ਲੋਕ ਸਭਾ ਚੋਣਾਂ ਨੂੰ ਮੁਤੱਲਕ, ਉਹ ਸਟੇਜਾਂ ਤੋਂ ਉਸ ਤਰੀਕੇ ਨਾਲ ਕੋਈ ਵਿਅਕਤੀ ਉਹਨਾਂ ਦੇ ਬਾਰੇ ਬਿਆਨ ਨਹੀਂ ਕਰ ਰਿਹਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ, ਐਸਵਾਈਐਲ ਦਾ ਕੋਈ ਜ਼ਿਕਰ ਨਹੀਂ ਹੋਇਆ ਕਿ ਅਸੀਂ ਮਸਲੇ ਨੂੰ ਹੱਲ ਕਰ ਦੇਵਾਂਗੇ, ਨਾ Punjab ਦੀ ਖੇਤੀ ਬਾਰੇ ਉਸ ਤਰੀਕੇ ਦਾ ਕੋਈ ਜ਼ਿਕਰ ਹੋਇਆ। ਲੱਗਦਾ ਕਿ ਇਹ ਮਸਲੇ ਐਡਰੈਸ ਹੀ ਨਹੀਂ ਕੀਤੇ ਜਾ ਰਹੇ ਇਸ ਵਕਤ, ਇੱਕ ਦੂਜੇ ਤੇ ਦੂਸ਼ਣਬਾਜ਼ੀ ਜਾਂ ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀਆਂ ਦਾ ਮਾਹੌਲ ਜ਼ਿਆਦਾ ਉਹਨੂੰ ਪ੍ਰੈਫਰੈਂਸ ਦਿੰਦੇ ਨੇ ਕਿ ਆਹ ਚੀਜ਼ਾਂ ਕਰ ਦਿਓ, ਇਹਦੇ ਨਾਲ ਲੋਕੀ ਖੁਸ਼ ਹੋ ਜਾਣਗੇ, ਬਾਕੀ ਗੱਲਾਂ ਨੂੰ ਪਾਸੇ ਕਰ ਦਿੰਦੇ ਆ, ਜਿਹੜੇ ਅਸਲ ਮਸਲੇ ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ ਹੈਗਾ।
ਬਿਲਕੁਲ ਸਹੀ, ਤੁਸੀਂ ਜੋ ਜ਼ਿਕਰ ਕੀਤਾ, ਜਿੰਨੇ ਇਸ਼ੂ ਤੁਸੀਂ ਰੇਜ਼ ਕੀਤੇ ਹੈਗੇ, ਮੈਂ ਇਹਨੂੰ ਰਿਪੀਟ ਨਹੀਂ ਕਰਾਂਗਾ। ਇਹ ਸਾਰੇ ਮਸਲੇ ਇਸ ਵੇਲੇ ਲੋਕਾਂ ਦੇ ਮਸਲੇ ਨੇ ਔਰ Punjab ਦੇ ਮੈਕਸਿਮਮ ਜ਼ਿਆਦਾਤਰ ਵੋਟਰ ਇਸ ਵੇਲੇ ਇਹਨਾਂ ਮੁੱਦਿਆਂ ਤੇ ਗੱਲ ਕਰ ਰਿਹਾ ਹੈ। ਇਹ ਇੱਕ ਚੰਗਾ ਸਿੰਪਟਮ ਹੈ, ਚੰਗੀ ਗੱਲ ਹੈ। ਲੋਕਾਂ ਨੂੰ ਗੁੰਮਰਾਹ ਕਰਕੇ, ਭਟਕਾ ਕੇ, ਜਾਂ ਤੁਸੀਂ ਪਾਕਿਸਤਾਨ ਦਾ ਮੁੱਦਾ ਸ਼ੁਰੂ ਕਰ ਲਓ, ਉਹ ਗੱਲਾਂ ਸ਼ੁਰੂ ਕਰੋ ਜਿਹੜੀਆਂ ਕਦੀ ਬਿਲਕੁਲ ਕੋਈ ਕੋਈ ਬੰਦਾ ਸੋਚ ਵੀ ਨਹੀਂ ਸਕਦਾ ਕਿ ਬੰਗਲਾਦੇਸ਼ ਨੂੰ ਆਜ਼ਾਦੀ ਕਰਾਉਣ ਦੇ ਸਮੇਂ ਅਸੀਂ ਇਹ ਕਰਾ ਸਕਦੇ ਸੀਗੇ, ਅਸੀਂ ਕਰਤਾਰਪੁਰ ਸਾਹਿਬ ਨੂੰ Punjab ਦੇ ਵਿੱਚ ਰਲਾ ਸਕਦੇ ਸੀਗੇ, ਅਸੀਂ ਇਹ ਡਿਮਾਂਡ ਕਰ ਸਕਦੇ ਸੀਗੇ। ਮਤਲਬ ਇਹੋ ਜਿਹੇ ਮੁੱਦੇ ਜਿਨ੍ਹਾਂ ਦੇ ਨਾਲ ਲੋਕਾਂ ਦੇ ਇੱਕ ਰਿਲੀਜੀਅਸ ਸੈਂਟੀਮੈਂਟਸ ਨੂੰ ਭੜਕਾਉਣ ਦੀ ਗੱਲ ਕੀਤੀ ਜਾਂਦੀ ਹੈ, ਇਹ ਗਲਤ ਗੱਲ ਹੈ। ਅਸਲੀ ਉਹ ਗੱਲ ਕਰੀਏ ਜਿਹੜੀ ਗੱਲ ਦੇ ਵਿੱਚ ਸਾਡੀ ਸਾਰਥਕਤਾ ਹੋਵੇ। ਸਾਡਾ ਮੁੱਦਾ ਜਿਹੜਾ ਤੁਸੀਂ ਉਚੇਚੇ ਤੌਰ ਤੇ ਕੀਤਾ Punjab ਦਾ, Punjab ਇਸ ਵੇਲੇ ਅਨਇੰਪਲੋਇਮੈਂਟ ਦੇ ਨਾਲ ਬਹੁਤ ਬੁਰੀ ਤਰ੍ਹਾਂ ਜੂਝ ਰਿਹਾ ਹੈ। ਬੱਚੇ ਸਾਡੇ ਮਾਈਗ੍ਰੇਟ ਕਰ ਰਹੇ ਨੇ, ਬ੍ਰੇਨ ਡਰੇਨ ਹੋ ਰਿਹਾ ਹੈ, ਸਾਡੇ ਕੋਲ ਬਚ ਕੁਛ ਨਹੀਂ ਰਿਹਾ। ਇਹਨਾਂ ਚੀਜ਼ਾਂ ਦੇ ਮੁੱਦਿਆਂ ਦੇ ਉੱਤੇ ਇਹਨੂੰ Punjab ਨੂੰ ਬਚਾਉਣਾ ਕਿਵੇਂ, Punjab ਦੀ ਪ੍ਰੋਸਪੈਰਿਟੀ ਕਿਵੇਂ ਹੋ ਸਕਦੀ ਹੈ, ਐਗਰੋਵੇਸਟ ਇੰਡਸਟਰੀ ਕਿਵੇਂ ਆ ਸਕਦੀ ਹੈ, ਪਾਕਿਸਤਾਨ ਦੇ ਨਾਲ ਵਪਾਰ ਕਿਵੇਂ ਖੁੱਲ੍ਹ ਸਕਦਾ ਹੈ ਜਿਹਦੇ ਨਾਲ ਸਾਡਾ ਜਿਹੜਾ Punjab ਦੀ ਇਕਨੋਮੀ ਅਪ ਹੋਵੇ। ਮੁੱਦੇ ਤਾਂ ਇਹ ਨੇ। ਇਹਨਾਂ ਮੁੱਦਿਆਂ ਦੇ ਉੱਤੇ ਮੈਂ ਸਮਝਦਾ ਕਿ Punjab ਨੂੰ ਜਿਸ ਤਰ੍ਹਾਂ ਕਿਸਾਨੀ ਨੇ ਆਪਣੇ ਮੁੱਦੇ ਖੜ੍ਹੇ ਕੀਤੇ ਨੇ, ਇਸੀ ਤਰ੍ਹਾਂ ਯੂਥ ਨੂੰ ਵੀ ਇਹਨਾਂ ਮੁੱਦਿਆਂ ਦੇ ਉੱਤੇ ਆਪਣੀ ਇੰਪਲੋਇਮੈਂਟ ਦੇ ਇਸ਼ੂ ਦੇ ਉੱਤੇ ਆ ਕੇ ਵੋਟ ਕਰਨੀ ਚਾਹੀਦੀ ਹੈ, ਸਵਾਲ ਕਰਨੇ ਚਾਹੀਦੇ ਨੇ। ਜੇ ਇਸ ਪਾਸੇ ਵੱਲ ਨੂੰ ਵਧਾਂਗੇ, ਡੈਫੀਨਿਟਲੀ ਸਾਨੂੰ ਲੋਕ ਹਿੰਦੁਸਤਾਨ ਦੇ ਵਿੱਚ ਦੇਖ ਰਹੇ ਨੇ। Punjab ਇੱਕ ਨਿਵੇਕਲੀ ਸਟੇਟ ਹੈ। Punjab ਜਿਸ ਢੰਗ ਦੇ ਨਾਲ ਬਾਕੀ ਗੁੰਮਰਾਹ ਕਰਕੇ ਕਈ ਜਗ੍ਹਾ ਦੇ ਉੱਤੇ ਇਸ਼ੂ ਨੂੰ ਡਾਇਵਰਟ ਕੀਤਾ ਜਾਂਦਾ ਹੈ, Punjab ਉਸ ਤਰ੍ਹਾਂ ਦੀ ਸਟੇਟ ਨਹੀਂ ਹੈ। ਜਿਸ ਢੰਗ ਦੇ ਨਾਲ ਇਸ ਵੇਲੇ ਸਵਾਲ ਉੱਠਣੇ ਸ਼ੁਰੂ ਹੋਏ ਨੇ, ਮੈਂ ਕਹਿੰਦਾ ਜਿਹੜੇ ਆਉਣ ਵਾਲੇ ਵੀ 4-5 ਦਿਨ ਨੇ, ਇਹਨਾਂ ਨੇ ਬਹੁਤ ਵੱਡੀ ਇੱਕ ਤਬਦੀਲੀ ਲਿਆਣੀ ਹੈ ਸਮਾਜ ਦੇ ਵਿੱਚ।
ਸਰ, ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀਗਾ ਕਿ Punjab ਦੇ ਪਾਣੀਆਂ ਦਾ ਮਸਲਾ ਬੜਾ ਗੰਭੀਰ ਹੈਗਾ, ਪਰ ਨਾ ਤਾਂ ਭਾਜਪਾ ਇਸ ਮਸਲੇ ਤੇ ਉਸ ਤਰੀਕੇ ਨਾਲ ਐਡਰੈਸ ਕਰ ਰਹੀ, ਕਿਉਂਕਿ ਇਹਨਾਂ ਨੂੰ ਇਹ ਮਸਲਾ ਆਪਣੇ ਹਿਸਾਬ ਨਾਲ ਉਹਨਾਂ ਨੇ ਐਡਰੈਸ ਕਰਨਾ, ਕਿਉਂਕਿ ਭਾਜਪਾ ਨੇ ਇਹ ਵੀ ਦੇਖਣਾ ਕਿ ਹਰਿਆਣਾ ਦੇ ਵਿੱਚ ਸਾਡੀ ਸਰਕਾਰ ਹੈਗੀ ਹੈ, ਜਾਣਬੁੱਝ ਕੇ ਰੇੜਕਾ ਬਣਾ ਕੇ ਰੱਖਣਾ ਹੈਗਾ। ਜਮਨਾ ਲਿੰਕ ਤੇ ਕਦੇ ਜ਼ਿਕਰ ਨਹੀਂ ਹੁੰਦਾ ਕਿ ਜਮਨਾ ਵਾਲੇ ਪਾਸਿਓਂ ਹਰਿਆਣੇ ਨੂੰ ਪਾਣੀ ਦੇ ਦਿੱਤਾ ਜਾਵੇ, ਉਸ ਦੀ ਕੋਈ ਚਰਚਾ ਨਹੀਂ ਹੁੰਦੀ, ਕਿਉਂਕਿ ਉਧਰਲੇ ਪਾਸੇ ਨਿਰਮਾਣ ਵੀ ਹੈਗੀ, ਸਾਰਾ ਕੁਝ ਹੈਗਾ, ਸਥਿਤੀ ਉਸ ਤਰੀਕੇ ਨਾਲ ਬਣਾਈਆਂ ਜਾ ਸਕਦੀਆਂ ਨੇ, ਪਰ ਉਸ ਤੇ ਚਰਚਾ ਨਹੀਂ ਹੁੰਦੀ। ਦੂਜੇ ਪਾਸੇ ਜਦੋਂ ਅਸੀਂ ਆਮ ਆਦਮੀ ਪਾਰਟੀ ਦਾ ਜ਼ਿਕਰ ਕਰਦੇ ਹਾਂ ਤਾਂ ਹਰਿਆਣੇ ਦੇ ਵਿੱਚ ਉਹਨਾਂ ਦੇ ਵੀ ਆਪਸੀ ਜਿਹੜੇ ਤਾਰ ਜੁੜਦੇ ਨੇ, ਤੇ ਇਸੇ ਕਰਕੇ ਹਰਿਆਣੇ ਦੇ ਨਾਲ ਜੁੜਨ ਕਰਕੇ ਆਮ ਆਦਮੀ ਪਾਰਟੀ ਵੀ ਉਸ ਤਰੀਕੇ ਨਾਲ ਜ਼ਿਕਰ ਕਰਦੀ Punjab ਦੇ ਪਾਣੀ ਤੇ ਨਜ਼ਰ ਨਹੀਂ ਆਉਂਦੀ। ਹਾਲਾਂਕਿ ਕਿਤੇ ਕਿਤੇ ਭਗਵੰਤ ਮਾਨ ਕਹਿ ਦਿੰਦੇ ਨੇ ਕਿ ਇੱਕ ਤੁਪਕਾ ਨਹੀਂ ਜਾਣ ਦੇਣਾ ਅਸੀਂ ਪਾਣੀ ਦਾ। ਦੂਜੇ ਪਾਸਿਓਂ ਜਦੋਂ ਅਸੀਂ ਕਾਂਗਰਸ ਦੀ ਗੱਲ ਕਰਦੇ ਹਾਂ, ਉਹਨਾਂ ਦਾ ਵੀ ਕੋਈ ਨੁਮਾਇੰਦਾ ਮੈਂ ਹਾਲੇ ਤੱਕ ਨਹੀਂ ਸੁਣਿਆ ਕਿ Punjab ਦੇ ਪਾਣੀਆਂ ਦੇ ਇਸ਼ੂ ਨੂੰ ਐਡਰੈਸ ਕਰਦਾ ਹੋਇਆ ਦਿਖਾਈ ਦਿੰਦਾ ਹੋਵੇ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਤੁਹਾਨੂੰ ਲੱਗਦਾ ਨਹੀਂ ਕਿ ਬੜਾ ਅਹਿਮ ਮਸਲਾ ਹੈਗਾ, ਲੋਕ ਸਭਾ ਚੋਣਾਂ ਦੇ ਮੌਕੇ ਤੇ ਇਸ ਮਸਲੇ ਨੂੰ ਉਠਾਉਣਾ ਚਾਹੀਦਾ ਸੀ, ਤਾਂ ਜੋ ਇਸ ਮੌਕੇ ਤੇ ਜਿਹੜੀ ਵੀ ਧਿਰ ਅਗਲੀ ਬਣੇ ਉਹ ਇਸ ਵਾਅਦੇ ਨਾਲ ਸੱਤਾ ਦੇ ਵਿੱਚ ਆਵੇ ਵੀ ਹਾਂ, ਅਸੀਂ Punjab ਦੇ ਪਾਣੀਆਂ ਦੇ ਮਸਲੇ ਦਾ ਹੱਲ ਕਰ ਦੇਵਾਂਗੇ?
ਬਿਲਕੁਲ ਸਹੀ ਇਸ਼ੂ ਹੈ। ਇਹ ਪਾਣੀਆਂ ਦਾ ਇਸ਼ੂ ਅਜੇ ਤੱਕ ਨਹੀਂ ਪ੍ਰੋਪਰਲੀ ਰੇਜ਼ ਹੋਇਆ ਕਿਤੇ ਵੀ। ਬਿਰਲਾ ਬਿਰਲਾ ਕਿਤੇ ਕਿਤੇ ਟੱਚ ਦਿੰਦੇ ਨੇ ਪੋਲੀਟੀਕਲ ਲੋਕ, ਬਟ ਜਿਸ ਢੰਗ ਦੇ ਨਾਲ ਇਹ ਮੁੱਦਾ ਉੱਠਣਾ ਚਾਹੀਦਾ, ਆਉਣ ਵਾਲੇ 15 ਸਾਲ ਦਾ ਬਾਅਦ ਦਾ ਜਿਹੜਾ ਕ੍ਰਾਈਸਿਸ ਹੈ Punjab ਦਾ, ਉਹ ਸਾਨੂੰ ਅੱਜ ਦੇਖਣਾ ਚਾਹੀਦਾ। Punjab ਦੀ ਜਿਹੜੀ ਬੰਜਰ ਹੋ ਜਾਏਗੀ ਜ਼ਮੀਨ, ਜਿਹੜੀ ਬਾਉਲ ਹੈ, ਜਿਹੜੀ ਇਸ ਵੇਲੇ ਹਿੰਦੁਸਤਾਨ ਦੀ ਹਰ ਰੋਟੀ ਦੀ ਤਿਆਰੀ ਕਰਦੀ ਹੈ, ਬੇਸ ਤਿਆਰ ਕਰਦੀ ਹੈ ਐਗਰੀਕਲਚਰ ਪ੍ਰੋਡਕਸ਼ਨ ਦਾ, ਉਹ ਸਟੇਟ ਕੱਲ੍ਹ ਨੂੰ ਬੰਜਰ ਹੋ ਗਈ ਤਾਂ ਹਿੰਦੁਸਤਾਨ ਵੀ ਭੁੱਖਾ ਮਰੇਗਾ, ਹਾਲਾਤ ਬਦ ਤੋਂ ਬਦਤਰ ਹੋਣਗੇ। ਦੂਸਰੀ ਗੱਲ ਇੱਕ ਮੈਂ ਕਰਨੀ ਚਾਹਨਾ, ਮੈਂ ਪਹਿਲਾਂ ਵੀ ਇੱਕ ਦੋ ਵਾਰੀ ਇਹ ਗੱਲ ਕੀਤੀ ਹੈ ਕਿ ਜਿਹੜਾ ਪਾਣੀਆਂ ਦਾ ਮੁੱਦਾ ਇੱਕ ਨੈਸ਼ਨਲ ਇਸ਼ੂ ਹੈ। ਇੱਕ ਨੈਸ਼ਨਲ ਇਸ਼ੂ ਨੂੰ ਨੈਸ਼ਨਲ ਪੱਧਰ ਦੇ ਦੀ ਪਲਾਨਿੰਗ ਕਰਕੇ ਬਿਨਾਂ ਕਿਸੇ ਡਿਸਕ੍ਰਿਮੀਨੇਸ਼ਨ ਤੋਂ ਇਹਦਾ ਮਸਲਾ ਹੱਲ ਹੋਣਾ ਚਾਹੀਦਾ ਹੈ। Punjab ਨੂੰ ਪਹਿਲਾਂ ਪਾਣੀਆਂ ਦੀ ਜਿਹੜੀ ਜ਼ਰੂਰਤ ਹੈ ਉਹ ਪੂਰੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਅਗਰ ਕੋਈ ਵਾਧੂ ਹੁੰਦਾ ਹੈ ਤੇ ਦੂਜੀਆਂ ਸਟੇਟਾਂ ਵੀ ਹਿੰਦੁਸਤਾਨ ਦਾ ਹਿੱਸਾ ਨੇ, ਉਹਦੇ ਉੱਤੇ ਵਿਚਾਰ ਕੀਤਾ ਜਾ ਸਕਦਾ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਕਿਆ Punjab ਦੇ ਕੋਲ ਇਸ ਵੇਲੇ ਫਾਲਤੂ ਪਾਣੀ ਹੈ? ਜੇ ਨਹੀਂ ਹੈ ਤਾਂ ਉਹਦਾ ਪਾਣੀ ਦਾ ਅਰੇਂਜਮੈਂਟ ਕਿੱਥੋਂ ਹੋਏਗਾ? ਕੀ ਜਿਹੜਾ ਪਾਕਿਸਤਾਨ ਨੂੰ ਪਾਣੀ ਜਾ ਰਿਹਾ, ਐਕਸੈਸ ਦੇ ਵਿੱਚ ਜਾ ਰਿਹਾ, ਉਹਨੂੰ ਡਾਇਵਰਟ ਕੀਤਾ ਜਾ ਸਕਦਾ? ਇਹ ਸੈਂਟਰ ਦੀ ਪਲਾਨਿੰਗ ਦੇ ਅੰਡਰ ਹੀ ਸਾਰਾ ਹੋਏਗਾ। ਗੰਗਾ ਤਬਾਹੀ ਕਰਦੀ ਹੈ, ਹਿੰਦੁਸਤਾਨ ਦੇ ਬਹੁਤ ਵੱਡੇ ਹਿੱਸੇ 'ਚ ਤਬਾਹੀ ਕਰਦੀ ਹੈ। ਅਸੀਂ ਉਹਨੂੰ ਅੱਜ ਤੱਕ ਨਹੀਂ ਟਰੈਪ ਕਰ ਸਕੇ, ਉਹਨੂੰ ਸਾਂਭ ਨਹੀਂ ਸਕੇ, ਜਿਹੜਾ ਹਿੰਦੁਸਤਾਨ ਦੇ ਬਹੁਤ ਵੱਡੇ ਵਰਗ ਨੂੰ ਉਹ ਪਾਣੀ ਦੇ ਸਕਦੀ ਹੈ। ਸਵਾਲ ਇਹ ਹੈ ਕਿ ਨੈਸ਼ਨਲ ਇਸ਼ੂ, ਇਹ ਨੈਸ਼ਨਲ ਇੰਪੋਰਟੈਂਸ ਦਾ ਇਸ਼ੂ ਹੈ, ਉਹਨੂੰ ਇਸ ਪਾਸੇ ਤਰੀਕੇ ਨਾਲ ਨਹੀਂ ਵੇਖਿਆ ਜਾਂਦਾ। ਪਰ Punjab ਨੂੰ ਬਲੀ ਦਾ ਬੱਕਰਾ ਕਿਉਂ ਬਣਾਇਆ ਜਾਵੇ? ਇਹਦਾ ਪਾਣੀ ਕਿਉਂ ਖੋਹਿਆ ਜਾਵੇ? ਪਾਣੀ, ਅਨਇੰਪਲੋਇਮੈਂਟ, ਮਹਿੰਗਾਈ, ਮਹਿੰਗਾਈ ਤਰਾਹ ਤਰਾਹ ਕਰ ਰਹੀ ਹੈ, ਜਿਹਦੇ ਨਾਲ ਖੇਤ ਮਜ਼ਦੂਰ ਵਿਚਾਰਾ, ਲੋਅਰ ਸਟ੍ਰੈਟਾ ਆਫ ਸੁਸਾਇਟੀ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੈ ਇਸ ਵੇਲੇ। ਦਿਹਾੜੀਦਾਰ ਕਾਮਾ, ਜਿਹਦਾ ਕਿਸੇ ਦੀ ਦਿਹਾੜੀ ਲੱਗਦੀ, ਕਿਸੇ ਦੀ ਨਹੀਂ ਲੱਗਦੀ, ਉਹ ਬਹੁਤ ਬੁਰੇ ਹਾਲਾਤ, ਕਿਤੇ ਜ਼ਿਕਰ ਨਹੀਂ ਹੋਇਆ ਪ੍ਰਧਾਨ ਮੰਤਰੀ ਦੇ ਭਾਸ਼ਣਾਂ ਦੇ ਵਿੱਚ। ਇਸ ਦੇਸ਼ ਦਾ ਜਿਹੜਾ ਮਜ਼ਦੂਰ ਵਰਗ ਹੈ, ਦਿਹਾੜੀਦਾਰ ਮਜ਼ਦੂਰ ਹੈ, ਖੇਤੀ ਮਜ਼ਦੂਰ ਹੈ, ਉਹਦਾ ਜ਼ਿਕਰ ਕਿਤੇ ਨਹੀਂ ਹੋ ਰਿਹਾ। ਮਨਰੇਗਾ ਤੇ ਕੀ।
ਬਿਲਕੁਲ ਸਰ, ਮੈਂ ਇਸ ਗੱਲ ਤੋਂ ਹੈਰਾਨ ਸੀਗਾ ਕਿ ਪੀਣਯੋਗ ਪਾਣੀ ਇਹ ਮੁੱਢਲੀ ਤੋਂ ਵੀ ਮੁੱਢਲੀ ਸਹੂਲਤ ਵਜੋਂ ਦੇਖਿਆ ਜਾਂਦਾ, ਕਿਉਂਕਿ ਜੇ ਇਸ ਵਿਅਕਤੀ ਨੇ ਜਿਉਣਾ ਹੈਗਾ ਉਹ ਲਈ ਪਾਣੀ ਸਭ ਤੋਂ ਮੁੱਖ ਆਧਾਰ ਹੈਗਾ। ਪਰ ਅਸੀਂ ਦੇਸ਼ ਦੇ ਬਹੁਤੇ ਇਲਾਕਿਆਂ 'ਚ ਦੇਖੀਏ ਤਾਂ ਇਸ ਵੇਲੇ ਡਾਰਕ ਜ਼ੋਨ ਐਲਾਨ ਦਿੱਤੇ ਗਏ ਨੇ, ਜ਼ਮੀਨੀ ਪਾਣੀ ਬਿਲਕੁਲ ਖਤਮ ਹੋ ਗਿਆ। ਉਹ ਤਸਵੀਰਾਂ ਦਿਖਾਈਆਂ ਹੀ ਨਹੀਂ ਜਾ ਰਹੀਆਂ ਕਿ ਲੋਕ ਕਤਾਰਾਂ ਬੱਧੀ ਲੱਗ ਕੇ ਘੰਟਿਆਂ ਘੰਟਿਆਂ ਬੱਧੀ ਖੜ੍ਹੇ ਰਹਿੰਦੇ ਨੇ ਪਾਣੀ ਪੀਣ ਯੋਗ ਲੈਣ ਦੇ ਲਈ, ਤੇ ਕਈ ਥਾਵਾਂ ਤੇ ਕਈ ਵੇਲੇ ਪਾਣੀ ਪਹੁੰਚਦਾ ਵੀ ਨਹੀਂ ਹੈਗਾ। ਇਹ ਸਾਡੇ ਮੁਲਕ ਦੇ ਹਾਲਾਤ ਨੇ। ਤੇ Punjab ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਰਿਪੋਰਟਾਂ ਇਹਦੇ ਬਾਬਤ ਵੀ ਇਹੀ ਨੇ, 15 ਤੋਂ 17 ਸਾਲਾਂ ਦੇ ਵਿੱਚ ਵਿੱਚ ਜੇ ਆਹੀ ਹਾਲ ਰਿਹਾ, ਆਹੀ ਆਲਮ ਰਿਹਾ, ਪਾਣੀ ਦਾ ਉਸ ਤਰੀਕੇ ਨਾਲ ਨਹਿਰੀਕਰਨ ਨਾ ਕੀਤਾ ਗਿਆ ਜਾਂ ਉਸ ਤਰੀਕੇ ਨਾਲ ਕਨਾਲ ਸਿਸਟਮ ਨਾ ਲਿਆਂਦਾ ਗਿਆ, ਤਾਂ ਹਾਲ Punjab ਦਾ ਵੀ ਉਹੀ ਹੋਣਾ। ਬਹੁਤੇ ਇਲਾਕਿਆਂ ਦੇ ਵਿੱਚ ਅਸੀਂ ਜਦੋਂ ਦੇਖਦੇ ਹਾਂ, Punjab ਦੇ ਫਿਰੋਜ਼ਪੁਰ ਵਾਲੇ ਇਲਾਕਿਆਂ ਦੇ ਵਿੱਚ, ਕੰਢੀ ਇਲਾਕਿਆਂ ਦੇ ਵਿੱਚ ਪੀਣ ਯੋਗ ਪਾਣੀ ਉੱਥੇ ਵੀ ਨਹੀਂ ਰਿਹਾ, ਕਿਉਂਕਿ ਉੱਪਰਲਾ ਪਾਣੀ ਤਾਂ ਗੰਧਲਾ ਹੋ ਗਿਆ, ਜਿਹੜਾ ਥੱਲਿਓਂ ਜ਼ਮੀਨ ਚੋਂ ਕੱਢਿਆ ਜਾ ਰਿਹਾ 500 ਫੁੱਟ ਦੇ ਬੋਰ ਕਰ ਕਰਕੇ, ਤਾਂ ਉਹਦੇ ਵਿੱਚ ਵੀ ਹੈਵੀ ਮੈਟਲਸ ਪਾਈਆਂ ਜਾ ਰਹੀਆਂ ਜਿਹੜੀਆਂ ਕੈਂਸਰ ਦਾ ਸਿੱਧਾ ਕਾਰਨ ਬਣ ਰਹੀਆਂ ਨੇ।
ਤਾਂ ਇਸ ਮਸਲੇ ਨੂੰ ਸਾਡੇ ਸਿਆਸਤਦਾਨ ਕਿਉਂ ਨਹੀਂ ਗੰਭੀਰਤਾ ਨਾਲ ਲੈ ਰਹੇ, ਖਾਸ ਕਰਕੇ Punjab ਦੀ? ਜਦੋਂ ਅਸੀਂ Punjab ਦੀ ਤਸਵੀਰ ਦੀ ਗੱਲ ਕਰਨੀ ਹੈ, ਪਾਣੀ ਜਿੱਦਾਂ ਮਰਜ਼ੀ ਅੱਗੇ ਜਾਵੇ ਸਾਨੂੰ ਕੋਈ ਦਿੱਕਤ ਨਹੀਂ, ਕਿਉਂਕਿ ਬਾਅਦ ਵਿੱਚ ਜਾ ਕੇ ਉਹ ਤਾਂ ਸਮੁੰਦਰ ਦੇ ਵਿੱਚ ਡਿੱਗ ਜਾਣਾ ਹੈਗਾ, ਉਹਦਾ ਕੋਈ ਵਰਤੋਂ ਨਹੀਂ ਹੋਣੀ, ਉੱਥੇ ਤਾਂ ਖਾਰਾ ਪਾਣੀ ਬਣ ਜਾਣਾ। ਉਸ ਤੋਂ ਪਹਿਲਾਂ ਉਹਨੂੰ ਕਿਉਂ ਨਹੀਂ ਵਰਤਿਆ ਜਾ ਰਿਹਾ? ਉਸ ਹਿਸਾਬ ਦੇ ਨਾਲ ਕਿਉਂ ਕਮੀ ਕਿੱਥੇ ਲੱਗਦੀ ਤੁਹਾਨੂੰ ਉਸ ਤਰੀਕੇ ਦੀ ਹੈ?
Will power ਦੀ ਕਮੀ ਹੈ ਜੀ। ਇਸ ਵੇਲੇ ਸੈਂਟਰ ਹਮੇਸ਼ਾ ਸੈਂਟਰ ਸਟੇਟ ਦੇ ਰਿਲੇਸ਼ਨਸ ਜਿਹੜੇ ਹੈਗੇ ਪਾਣੀਆਂ ਦੇ ਮੁੱਦੇ ਦੇ ਉੱਤੇ, ਮੈਂ ਕਹਿੰਦਾ ਕਿਤੇ ਵੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਇਹਨੂੰ ਸੰਭਾਲਿਆ ਜਾਵੇ, ਇੱਕ ਲੌਂਗ ਰਨ ਪਲਾਨਿੰਗ ਹੋਵੇ ਸੈਂਟਰ ਤੇ ਸਟੇਟਸ ਦੀ, ਇੱਕ ਲੌਂਗ ਰਨ ਪਲਾਨਿੰਗ ਇਹਦੇ ਵਿੱਚ ਬੜੀ ਜ਼ਬਰਦਸਤ ਜ਼ਰੂਰਤ ਹੈ। ਅਸੀਂ ਜਦੋਂ ਦੇਸ਼ ਦੇ ਕ੍ਰਾਈਸਿਸ ਹੋਵੇ, ਜਦੋਂ ਸਾਨੂੰ ਦਿਸ ਰਿਹਾ ਹੈ ਕਿ ਪਾਣੀ ਇੱਕ ਬਹੁਤ ਵੱਡੀ ਸਮੱਸਿਆ ਬਣ ਜਾ ਰਿਹਾ ਹੈ, ਫਿਰ ਉਹਦੇ ਲਈ ਵਾਰ ਫੁਟਿੰਗ ਦੇ ਉੱਤੇ ਕੰਮ ਕਿਉਂ ਨਾ ਕੀਤਾ ਜਾਵੇ? ਇਹ ਜਸਟ ਲਾਈਕ ਵਾਰ ਸਿਚੁਏਸ਼ਨ ਹੈ, ਜਸਟ ਲਾਈਕ ਵਾਰ ਇਹਨੂੰ ਨਜਿੱਠਿਆ ਜਾਵੇ। ਇਹਨੂੰ ਇਹ ਨਾ ਦੇਖਿਆ ਜਾਏ ਇਹ Punjab ਹੈ, ਹਰਿਆਣਾ ਹੈ, ਰਾਜਸਥਾਨ ਹੈ, ਮਹਾਰਾਸ਼ਟਰ ਹੈ, ਲੇਕਿਨ ਟੋਟਲ ਦਾ ਟੋਟਲ ਹਿੰਦੁਸਤਾਨ ਇਨ ਟੋਟੈਲਿਟੀ ਦੇਖਿਆ ਜਾਵੇ। ਪਾਣੀ ਦੇ ਮੁੱਦਿਆਂ ਦਾ ਹੱਲ ਤਦੇ ਹੀ ਹੋ ਸਕਣਾ ਜੇ ਅਸੀਂ ਇਹਨੂੰ ਦੇਸ਼ ਦੀ ਇੱਕ ਆਪਾਤਕਾਲੀਨ ਐਮਰਜੈਂਸੀ ਕਾਲ ਦੇ ਵਿੱਚ ਲੈ ਕੇ ਇਹਨੂੰ ਢੰਗ ਦੇ ਨਾਲ ਸੋਚੀਏ ਕਿ ਇਹ ਕ੍ਰਾਈਸਿਸ ਦੇਸ਼ ਦਾ ਕ੍ਰਾਈਸਿਸ ਹੈ, ਕਿਸੇ ਪਾਰਟਿਕੂਲਰ ਸਟੇਟ ਦਾ ਕ੍ਰਾਈਸਿਸ ਨਹੀਂ ਹੈ।
ਸਰ, ਆਖਰੀ ਸਵਾਲ ਤੁਹਾਡੇ ਤੋਂ ਲਵਾਂ।
ਕਰ ਰਿਹਾ।
ਇਹ ਮੈਂ ਸਿਰਫ ਇੱਥੋਂ ਤੁਹਾਡੇ ਤੋਂ ਇੱਕ ਕਮੈਂਟ ਲੈਣਾ ਹੈਗਾ, ਕਿਉਂਕਿ ਸਮਾਂ ਆਪਾਂ ਨੂੰ ਜਿੰਨੇ ਕੁ ਆਗਿਆ ਦਿੰਦਾ ਹੈਗਾ। ਬਾਰ-ਬਾਰ ਇਹ ਜ਼ਿਕਰ ਹੁੰਦਾ ਹੈ ਕਿ ਸਾਨੂੰ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕੋਈ ਵਿਜ਼ਨਰੀ ਆਗੂ ਨਹੀਂ ਮਿਲਿਆ, ਇਹੀ ਕਾਰਨ ਹੈ ਕਿ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਆ। ਤੁਸੀਂ ਵੀ ਮੰਨਦੇ ਹੋ, ਇਸ ਗੱਲ ਨਾਲ ਇਤਫਾਕ ਰੱਖਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਾਨੂੰ ਕੋਈ ਵਿਜ਼ਨਰੀ ਬੰਦਾ ਨਹੀਂ ਮਿਲਿਆ, ਇਸੇ ਕਰਕੇ Punjab ਇਹਨਾਂ ਹਾਲਾਤਾਂ 'ਚ ਪਹੁੰਚਿਆ ਹੈਗਾ ਅੱਜ?
ਸਮਾਂ ਬਹੁਤ ਤੇਜ਼ੀ ਨਾਲ ਬਦਲ ਰਿਹਾ, ਅਪਡੇਟ ਹੋ ਰਿਹਾ, ਮਿਲੇਗਾ। ਨੈਚੁਰਲੀ ਇਸ ਸਮੇਂ ਘਾਟ ਨਜ਼ਰ ਆ ਰਹੀ ਹੈ, ਕਿਉਂਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਜਿੱਤਣਾ ਨਾ ਇਸ ਵੇਲੇ ਪੋਲੀਟੀਕਲ ਸਿਸਟਮ ਤੋਂ ਉੱਠਦਾ ਨਜ਼ਰ ਆ ਰਿਹਾ ਕਿਤੇ ਕਿਤੇ, ਜਿਹੜੇ ਲੋਕ ਬਹੁਤ ਸਾਇਲੈਂਟ ਬੈਠੇ ਨੇ ਕਿ ਅੱਗੇ ਲਿਆਈਏ ਤਾਂ ਕਿਸ ਨੂੰ ਲਿਆਈਏ, ਸਾਡੇ ਮਸਲਿਆਂ ਦਾ ਹੱਲ ਕੌਣ ਕਰੇਗਾ? ਜੇ ਇਦਾਂ ਦੀ ਹਾਲਾਤ ਨਾ ਸੰਭਾਲੇ ਗਏ, ਫਿਰ ਸਿਚੁਏਸ਼ਨ ਕਈ ਵਾਰੀ ਡੈਮੋਕ੍ਰੇਸੀ ਦੇ ਲਈ ਖਤਰਾ ਬਣਦੀ ਹੈ। ਇਦਾਂ ਦੀ ਨੌਬਤ ਨਹੀਂ ਆਣੀ ਚਾਹੀਦੀ। ਸਾਡੇ ਮੌਜੂਦਾ ਹਾਕਮ ਜਿਹੜੇ ਹੈਗੇ ਆ, ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ। Punjab ਦੇ ਲੋਕਾਂ ਨੇ ਇੱਕ ਬਹੁਤ ਵੱਡਾ ਰਸਤਾ ਦਿਖਾਇਆ ਜਦੋਂ ਆਮ ਆਦਮੀ ਪਾਰਟੀ ਤਾਕਤ ਦੇ ਵਿੱਚ ਆਈ। ਇੱਕ ਰੈਵੋਲੂਸ਼ਨਰੀ ਸਟੈਪ ਸੀਗਾ ਇਹਨਾਂ ਦਾ। ਇੱਕ ਸਧਾਰਨ ਲੋਕ ਵੀ ਜਿਹੜੇ ਹੈਗੇ ਉਹਦੇ ਵਿੱਚ ਐਮਐਲਏ ਬਣੇ। ਫਿਰ ਹੋਰ ਕੀ ਚਾਹੁੰਦੇ ਨੇ? ਜੇ ਉਹ ਇਹਨਾਂ ਦੀਆਂ ਇੱਛਾਵਾਂ ਤੇ ਪੂਰੇ ਨਾ ਉਤਰਨ, ਫਿਰ Punjab ਦੇ ਲੋਕਾਂ ਦਾ ਵਿਸ਼ਵਾਸ ਉੱਠੇਗਾ ਨਹੀਂ ਤਾਂ ਹੋਰ ਕੀ ਹੋਏਗਾ? Political leadership of every party ਜਿਹੜੀ ਹੈ, ਉਹਨੂੰ ਇਸ ਵੇਲੇ ਸਮਝਣਾ ਚਾਹੀਦਾ ਕਿ ਦੇਸ਼ ਮੰਗ ਕੀ ਕਰ ਰਿਹਾ ਹੈ, Punjab ਦੇ ਮੁੱਦੇ ਕੀ ਨੇ, ਉਹਨਾਂ ਦੇ ਉੱਤੇ ਖੜ ਕੇ ਉਹਨਾਂ ਤੇ ਤੁਸੀਂ ਕਿੰਨਾ ਕੁ ਪਹਿਰਾ ਦੇ ਸਕਦੇ ਹੋ। ਕੀ ਕਦੇ ਸਾਡਾ ਇਲੈਕਸ਼ਨ ਮੈਨੀਫੈਸਟੋ ਇੱਕ ਲੀਗਲ ਡਾਕੂਮੈਂਟ ਬਣ ਸਕੇਗਾ? ਉਹਦੇ ਨੇੜੇ ਤੇੜੇ ਪਾਰਟੀਆਂ ਪਹੁੰਚ ਸਕਣਗੀਆਂ?
ਜਿਸ ਦਿਨ ਇਦਾਂ ਦੇ ਕੋਈ ਡਰ ਪੈਦਾ ਹੋਏ ਨਾ ਕਿ ਸਾਨੂੰ ਇਸ ਜਵਾਬਦੇਹੀ ਹੋਣੀ ਹੈ, ਲੋਕਾਂ ਨੇ ਸਵਾਲ ਪੁੱਛਣੇ ਨੇ ਵੀ ਆਹ ਤੁਹਾਡਾ ਮੈਨੀਫੈਸਟੋ ਕੀ ਕਹਿੰਦਾ ਔਰ ਅਸੀਂ ਕੀਤਾ ਕੀ, ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੱਲ ਨੂੰ ਅਸੀਂ ਕਿਤੇ ਵਧਣ ਦੀ ਮਾੜੀ ਮੋਟੀ ਚੇਸ਼ਟਾ ਕਰ ਸਕਦੇ ਹਾਂ।
ਬਹੁਤ ਸ਼ੁਕਰੀਆ ਸਰ।
ਕੋਈ ਜਵਾਬਦੇਹੀ ਨਹੀਂ ਹੈ, ਅੱਜ ਕੋਈ ਜਵਾਬਦੇਹੀ ਨਹੀਂ ਹੈ। ਇਸ ਕਰਕੇ ਲੋਕ ਲਾਰੇ ਲਾ ਕੇ ਆਪਣਾ ਕੰਮ ਸਾਰ ਲੈਂਦੇ ਨੇ, ਲੋਕਾਂ ਦੇ ਮਸਲੇ ਹੱਲ ਨਹੀਂ ਹੋ ਰਹੇ। ਉਹਦੇ ਉੱਤੇ ਵਿਚਾਰ ਕਰਨ ਦੀ ਜ਼ਰੂਰਤ ਹੈ।
ਬਹੁਤ ਸ਼ੁਕਰੀਆ ਸਰ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ ਜੀ।
Thank you.
ਤਾਂ ਇਹ ਬੜੀ ਅਹਿਮ ਚੀਜ਼ ਹੈ ਕਿ ਜਿਸ ਤਰੀਕੇ ਨਾਲ ਵੱਡੇ ਵੱਡੇ ਲਾਰੇ, ਵੱਡੇ ਵੱਡੇ ਦਾਅਵੇ, ਵੱਡੇ ਵੱਡੇ ਸਿਆਸੀ ਆਗੂ ਇਸ ਵਕਤ Punjab ਦੀਆਂ ਫਿਜ਼ਾਵਾਂ ਦੇ ਵਿੱਚ ਘੁੰਮ ਕੇ ਲੋਕਾਂ ਦੇ ਨਾਲ ਕਰ ਰਹੇ ਨੇ, ਉਹਨਾਂ ਨੂੰ ਭਰੋਸਾ ਦਿਵਾ ਰਹੇ ਨੇ ਕਿ ਸਾਡੇ ਤੇ ਭਰੋਸਾ ਕਰੋ, ਅਸੀਂ ਗਰੰਟੀਆਂ ਦਿੰਦੇ ਹਾਂ। ਗਰੰਟੀਆਂ ਦਾ ਜ਼ਿਕਰ ਬਾਰ-ਬਾਰ ਹੋ ਰਿਹਾ ਹੈਗਾ, ਪਰ ਹੈਰਾਨੀ ਦੀ ਗੱਲ ਹੈ ਕਿ ਵੱਡੇ ਵੱਡੇ ਆਗੂ ਜਦੋਂ Punjab ਚ ਆਉਂਦੇ ਨੇ, ਇੱਕ ਦੂਜੇ ਖਿਲਾਫ ਗੱਲਾਂ ਤਾਂ ਕਰ ਦਿੰਦੇ ਨੇ, ਪਰ ਅਸਲ ਮਸਲੇ ਜਿਹੜੇ Punjab ਦੇ ਹੈਗੇ ਨੇ, ਉਹਨਾਂ ਬਾਬਤ ਕੋਈ ਗੱਲਬਾਤ ਕਰਦਾ ਹੋਇਆ ਵਿਅਕਤੀ ਨਜ਼ਰ ਨਹੀਂ ਆਉਂਦਾ। ਸਾਨੂੰ ਸਾਫ਼ ਕੰਧ ਤੇ ਲਿਖਿਆ ਹੋਇਆ ਨਜ਼ਰ ਆ ਰਿਹਾ ਹੈਗਾ ਕਿ ਜੇ Punjab ਦੇ ਪਾਣੀ ਨੂੰ ਹੁਣ ਨਾ ਸਾਂਭਿਆ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ Punjab ਨੇ ਵੀ ਰਾਜਸਥਾਨ ਵਰਗੇ ਹਾਲਾਤਾਂ ਵਿੱਚ ਤਬਦੀਲ ਹੋ ਜਾਣਾ, ਕਿਉਂਕਿ ਇਹ ਰਿਪੋਰਟਾਂ ਕਹਿ ਰਹੀਆਂ ਨੇ, ਅਸੀਂ ਨਹੀਂ ਕਹਿ ਰਹੇ। ਸਿੱਧੇ ਤੌਰ ਤੇ ਜ਼ਿਕਰ ਆ ਰਿਹਾ ਕਿ Punjab ਦੇ ਪਾਣੀ, ਕਿਉਂਕਿ ਉੱਪਰਲੇ ਪੱਤਣ ਦਾ ਪਾਣੀ ਤਾਂ ਬਿਲਕੁਲ ਖਤਮ ਹੋ ਚੁੱਕਾ ਹੈਗਾ ਤੇ ਜ਼ਮੀਨ ਤੋਂ ਜਿੱਥੋਂ ਅਸੀਂ ਪਾਣੀ ਕੱਢ ਰਹੇ ਹਾਂ ਉਹ ਵੀ ਲਗਾਤਾਰ ਘਟਦਾ ਜਾ ਰਿਹਾ ਹੈਗਾ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਡਾਰਕ ਜ਼ੋਨ ਬਣ ਚੁੱਕੇ ਨੇ, ਤਾਂ ਇਸੇ ਕਰਕੇ ਰਿਪੋਰਟਾਂ ਇਹ ਚਿੰਤਾ ਜ਼ਾਹਿਰ ਕਰ ਰਹੀਆਂ ਨੇ। ਪਰ ਸਰਕਾਰਾਂ ਇੱਧਰਲੇ ਪਾਸੇ ਨੂੰ ਕੋਈ ਕਦਮ ਚੁੱਕਦੀਆਂ ਜੇ ਨਹੀਂ ਦਿਖਾਈ ਦੇ ਰਹੀਆਂ ਤਾਂ ਇਹ ਨੈਸ਼ਨਲ ਇਸ਼ੂ ਹੈਗਾ। ਤੇ ਕੁਝ ਲੋਕ ਤਾਂ ਇੱਥੇ ਤੱਕ ਵੀ ਕਹਿੰਦੇ ਨੇ ਕਿ ਜੇ ਤੀਜੀ ਵਰਲਡ ਵਾਰ ਲੱਗੀ ਤਾਂ ਉਹ ਪਾਣੀ ਦੇ ਮਸਲੇ ਤੇ ਲੱਗਣੀ ਹੈਗੀ। ਤਾਂ ਜਦੋਂ ਇਦਾਂ ਦੀਆਂ ਚੀਜ਼ਾਂ ਪਹਿਲਾਂ ਹੀ ਕਹੀਆਂ ਜਾ ਰਹੀਆਂ ਨੇ ਤਾਂ ਕਿਉਂ ਨਹੀਂ ਸਮਾਂ ਰਹਿੰਦੇ ਹੋਏ ਉਹਨਾਂ ਬਾਬਤ ਵੱਡੇ ਸਵਾਲ ਖੜ੍ਹੇ ਕਰਕੇ ਉਹਨਾਂ ਨੂੰ ਲੋਕਾਂ ਦੇ ਵਿੱਚ ਜਾ ਕੇ ਲੋਕ ਸਭਾ ਵਰਗੀਆਂ ਚੋਣਾਂ ਦੇ ਵਿੱਚ ਵੱਡਾ ਮੁੱਦਾ ਬਣਾਇਆ ਜਾਂਦਾ? ਫਿਲਹਾਲ ਕਮੀ ਕਿੱਥੇ ਹੈ, ਇਸ ਬਾਬਤ ਤੁਸੀਂ ਆਪਣੇ ਕਮੈਂਟ ਟਿੱਪਣੀਆਂ ਜ਼ਰੂਰ ਸਾਂਝੇ ਕਰਨਾ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।